ਇਹ ਤਾਂ ਵਿਚਾਰੇ ਪੈਸੇ ਦੇਣ ਆਉਂਦੇ ਨੇ ਨਾ, ਇਹਨਾਂ ਦੀ ਕਿਹੜੀ ਮਜਬੂਰੀ ਹੈ?
ਕਰਮਾ ਸਭ ਤੋਂ ਪਹਿਲੇ ਮੈਟਰ ਕਰਦਾ ਅੱਜ ਦੇ ਟਾਈਮ ਜੀ। ਜੇ ਜਿਹੜੇ ਕਰਮ ਅੱਜ- ਅੱਜ ਚੰਗੇ ਕਰਦੇ ਆ ਤੇ ਆਉਣ ਵਾਲੇ ਟਾਈਮ 'ਚ ਆਪਣੇ ਨਾਲ ਵੀ ਚੰਗੇ ਹੋਣਗੇ।
ਪਰ ਜੇ ਕੋਈ ਡੋਨਰ ਨਹੀਂ ਆ ਸਕਦਾ ਇਸ ਟਾਈਮ, ਉਹ ਸਾਨੂੰ ਦਿਨੇ ਵੀ ਕਾਲ ਕਰ ਸਕਦਾ, ਅਸੀਂ ਦਿਨੇ ਵੀ ਉਹਦੀ ਸੇਵਾ ਲਵਾ ਸਕਦੇ ਹਾਂ।
ਕੀ ਸੋਚਣਾ ਕੀ ਸੀਗਾ ਜੀ, ਇਹੀ ਸੋਚਦੇ ਸੀ ਮਰ ਮੁੱਕ ਜਾਵਾਂਗੇ, ਹੋਰ ਕੀ ਹੋਏਗਾ।
ਤੇ ਜਦੋਂ ਵੀ ਉਹ ਦਾਨ ਇੱਥੇ ਆਉਂਦਾ ਤਾਂ ਸਾਡੀ ਜ਼ਿੰਮੇਵਾਰੀ ਹੈ ਕਿ ਉਹ ਗਲਤ ਹੱਥਾਂ 'ਚ ਨਹੀਂ ਜਾਣਾ ਚਾਹੀਦਾ। ਕਿ ਇਹ ਆਪਣੇ ਕਰਮ ਲੈ ਕੇ ਜੰਮਿਆ, ਇਹ ਚੰਗੇ ਕਰਮ ਆਪਣੇ ਲੈ ਕੇ ਜੰਮਿਆ।
ਕਰਮ ਲੈ ਕੇ
ਤੇ ਵੈਸੇ ਹੀ ਮਾਂ ਧੀ ਦੀ ਜੋੜੀ ਦਾ ਵੈਸੇ ਹੀ ਦੁਨੀਆ 'ਚ ਇਹਨਾਂ ਦੇ ਪਿਆਰ ਹੈ ਜਿਹੜਾ, ਇਹ ਕੁੜੀ ਦਾ ਪਿਆਰ ਇਹਨੂੰ ਠੀਕ ਕਰੇਗਾ। ਤੁਸੀਂ ਥੋੜਾ ਮਾਹੌਲ ਵੀ ਘਰੇ ਠੀਕ ਵਾਲਾ ਹੀ ਰੱਖਿਓ, ਕੋਈ ਦਬਣ ਵਾਲਾ ਮਾਹੌਲ ਨਹੀਂ। ਰੱਬ ਨੂੰ ਕਹੋ ਅਸੀਂ ਤੇਰੇ ਹੀ ਆ, ਰੱਖਣਾ ਨਹੀਂ ਰੱਖਣਾ, ਦੁੱਖ 'ਚ ਰੱਖਣਾ ਸੁੱਖ 'ਚ ਰੱਖਣਾ, ਤੇਰੀ ਮਰਜ਼ੀ।
ਤੇਰੇ ਹੀ ਆ।
ਠੀਕ ਹੈ, ਠੀਕ ਹੈ ਭੈਣੇ, ਤੂੰ ਵੀ ਨਾ ਘਬਰਾਈ, ਮਿਲਦੇ ਰਹੋ, ਚੜ੍ਹਦੀ ਕਲਾ 'ਚ ਰਹੋ।
ਮੈਂ ਕਿਹਾ ਘਬਰਾਇਓ ਨਾ ਕਰੋ, ਮੇਰੇ ਤੋਂ ਤਾਂ ਨਹੀਂ ਜੀ ਜਾ ਹੋਣਾ, ਇਹਨਾਂ ਦੀ ਜਾਉਂਗੇ।
ਘਬਰਾਣਾ ਨਹੀਂ, ਘਬਰਾਣਾ ਨਹੀਂ। ਦਿਮਾਗ 'ਚ ਇਹ ਸੋਚਣਾ ਕਿ ਮੈਂ ਠੀਕ ਹੋ ਜਾਣਾ, ਮੈਂ ਠੀਕ ਹੋ ਕੇ ਹੀ ਰਹਿਣਾ।
ਹਾਂਜੀ, ਆ ਬੱਚਿਆਂ ਦੇ ਜਿਹੜੇ ਜੀਣਾ।
ਬਸ ਜਦੋਂ ਤੁਸੀਂ ਇਹ ਜਿੱਦ ਫੜ ਲਈ, ਹਾਂ ਇਹ ਬੱਚੇ ਕਰਕੇ ਠੀਕ ਹੋਣਾ ਇਹਨੇ, ਆਹ ਬੱਚੇ ਕਰਕੇ ਠੀਕ ਹੋਣਾ। ਠੀਕ ਹੈ। ਮੰਮਾ ਕਿੱਥੇ? ਮੰਮਾ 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 ਕਿੱਥੇ?
ਮੰਮਾ ਕਿੱਥੇ?
ਉਹ ਦੇ ਆਏ, ਬਸ ਠੀਕ ਹੈ।
ਇਹ ਤਾਂ ਵਾਜਾਂ ਮਾਰਦੀ ਆ ਬਹੁਤ, ਰਹਿੰਦੀ ਨਹੀਂ ਇਹ ਤੋਂ ਬਿਨਾਂ।
ਨਹੀਂ ਨਹੀਂ, ਇਹਦੇ ਇਹਦੇ ਕਰਕੇ ਠੀਕ ਹੋਏਗੀ। ਜਾਓ, ਧਿਆਨ ਰੱਖਿਓ, ਜਾਓ, ਕੋਈ ਗੱਲ ਕੋਈ ਗੱਲ ਕੋਈ ਗੱਲ, ਸ਼ੁਕਰ, ਕੋਈ ਗੱਲ ਕੋਈ ਗੱਲ, ਧਿਆਨ ਰੱਖਿਓ, ਧਿਆਨ ਰੱਖ, ਕੋਈ ਗੱਲ ਨਹੀਂ, ਕੋਈ ਗੱਲ ਕੋਈ, ਕੋਈ ਗੱਲ, ਮਹਾਰਾਜ ਭਾਗ ਲਾਉਣ ਤੁਹਾਡੀ, ਤੰਦਰੁਸਤੀ ਦੇਣ ਤੁਹਾਨੂੰ।
ਠੀਕ ਹੈ ਬੱਚੇ, ਠੀਕ ਹੈ ਬੱਚੇ, ਠੀਕ ਹੈ। ਬਹੁਤ ਬਹੁਤ ਤੁਹਾਡੀ ਸ਼ੁਕਰੀਆ ਬੱਚੇ।
ਜਾਓ,
ਬੱਚੇ ਥੋੜੇ ਜਿਹੇ ਮੈਂ ਵੀ ਹੈ ਨਾ ਆਪਣੀਆਂ ਫਾਈਲਾਂ ਲੈ ਕੇ ਆਉਂਗੀ।
ਕੋਈ ਨਹੀਂ ਮਾਤਾ ਜੀ, ਤੁਹਾਡਾ ਵੀ ਕਰਾ ਦਾਂ, ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਪੋਤੇ ਕਰਾ ਦਾਂਗੇ, ਕਰਾ ਦਾਂਗੇ।
ਮੇਰੇ ਬੱਚਾ ਹੈ ਨਾ, ਮੇਰੀ ਦਵਾਈ ਹੁਣ ਮੇਰੀ ਬੰਦ ਹੋ ਗਈ, ਮੈਂ ਦਰਦੀ ਨਾ।
ਤੁਸੀਂ ਇਹ ਧੀ ਦਾ ਇਲਾਜ ਕਰਾਓ, ਅਸੀਂ ਕਰਾ ਦਾਂਗੇ, ਕਰਾ ਦਾਂਗੇ, ਕਰਾ ਦਾਂਗੇ, ਟੈਨਸ਼ਨ ਨਾ ਲਓ, ਕਰਾ ਦਾਂਗੇ।
ਹਾਂ, ਕੋਈ ਨਹੀਂ, ਹਾਂਜੀ, ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਹੁਣੀ ਪਰਿਵਾਰ ਦੇਖਿਆ ਨਾ, ਉਹ ਜਿਹੜੀ ਛੋਟੀ ਜਿਹੀ ਬੱਚੀ ਹੈ, ਸਾਲ ਦੀ ਵੀ ਨਹੀਂ ਹੋਣੀ ਹਜੇ, ਉਹਦੀ ਮਾਂ ਨੂੰ ਕੈਂਸਰ ਹੈ। ਠੰਡ ਇੰਨੀ ਜ਼ਿਆਦਾ ਹੈ ਕਿ ਇੰਨੀ ਠੰਡ ਦੇ ਵਿੱਚ ਲੋਕਾਂ ਕੋਲ ਕੰਬਲ ਦੇ ਬਾਹਰ ਨਹੀਂ ਨਿਕਲਿਆ ਜਾਂਦਾ, ਪਰ ਇੰਨੀਆਂ ਦਿੱਕਤਾਂ ਦੇ ਨਾਲ ਮਰੀਜ਼ ਇੱਥੇ ਆਏ ਨੇ ਸਾਡੇ ਕੋਲ। ਉਹ ਫੋਨ ਦਿਓ ਬਲੂ ਵਾਲਾ, ਮੈਂ ਤੁਹਾਨੂੰ ਆ ਮਾਂ ਦੇ ਹਾਲਾਤ ਦਿਖਾਨਾ ਕੀ ਸੀ ਅੱਜ ਤੋਂ ਥੋੜੇ ਦਿਨ ਪਹਿਲਾਂ ਤੇ ਅੱਜ ਕੀ ਨੇ। ਮਾਤਾ ਜੀ ਕਿਵੇਂ ਹੋ ਤੁਸੀਂ?
ਠੀਕ ਹੈ ਜੀ, ਠੀਕ ਹੈ।
ਜਦੋਂ ਆਏ ਸੀ ਤੇ ਉਹ ਵਾਲਾ ਦਿਨ ਯਾਦ ਆ ਤੁਹਾਨੂੰ?
ਯਾਦ ਆ, ਮੈਂ ਉਦੋਂ ਠੀਕ ਆ, ਉਦੋਂ ਬਹੁਤ ਉਦਾਸ ਸੀਗੀ।
ਹੈਂ? ਅੱਛਾ,
ਅੱਜ ਮੈਂ ਤੁਸੀਂ ਜੇ ਪੁੱਤ ਬਣੇ ਤਾਂ ਤਾਂ ਠੀਕ ਆ। ਤੇ ਆਹ ਟਾਈਮ ਆਏਗਾ, ਮੇਰੇ ਦਿਲ ਦੀ ਤਮੰਨਾ ਜਿਹੜੀ ਕਹਿੰਦੀ ਹੈ, ਮੈਂ ਨਹੀਂ ਕਹਿੰਦੀ, ਮੈਂ ਕਹਿੰਦੀ ਮੈਂ ਵੀ ਤੁਹਾਡੇ ਵਿੱਚ ਜਾਣੀ ਕਿ ਦੇਣ ਯੋਗ ਬਣਾ।
ਮਹਾਰਾਜ ਮਹਾਰਾਜ, ਹਾਂ ਹੂੰ ਵਾਹਿਗੁਰੂ, ਜਲਦੀ ਆਏਗਾ ਉਹ ਦਿਨ।
ਹਾਂ, ਮੈਂ ਤੁਹਾਡੇ ਵਿੱਚ ਦੇਣ ਯੋਗ, ਜੇ ਸੇਵਾ ਦੀ ਡਿਊਟੀ ਲਾ ਸਕੇ ਉਹ ਲਾ।
ਮਹਾਰਾਜ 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 ਬਰਕਤ ਪਾਣ। ਆ ਦੇਖੋ, ਆ ਦੇਖੋ, ਯਾਦ ਹੱਸੇਗੀ ਸਾਡੇ ਨਾਲ, ਮਾਤਾ ਰੋਣ ਲੱਗ।
ਮੈਂ ਮੈਂ ਬਸ ਇਹਨਾਂ ਨੂੰ ਠੀਕ ਕਰ ਦੋ। ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਨਹੀਂ ਰੋਂਦੇ ਤੁਸੀਂ?
ਨਹੀਂ, ਹੁਣ ਨਹੀਂ ਰੋਂਦੀ ਰਾਜੇ।
ਘਬਰਾਣਾ ਨਹੀਂ।
ਮੈਂ ਸਿਲੰਡਰ ਵੀ ਭਰਾ ਲਿਆ, ਮੈਨੂੰ ਮਹੀਨੇ ਡੇਢ ਦਾ ਖਰਚਾ ਪੂਰਾ ਵਾ, ਮੇਰੀ ਰਸੋਈ 'ਚ ਸਮਾਨ ਚਲਾ ਗਿਆ ਹੋਇਆ ਵਾ ਹੈ।
ਅੱਛਾ, ਵਾਹਿਗੁਰੂ ਵਾਹਿਗੁਰੂ। ਠੀਕ ਹੈ ਬਾਪੂ ਜੀ, ਕਰਮਾਂ ਵਾਲੇ ਇਦਾਂ ਦੀ ਤੁਹਾਨੂੰ ਘਰ ਵਾਲੀ ਮਿਲੀ ਹੈ, ਇੱਕ ਦੂਜੇ ਮਿਲ ਕੇ ਰਹੇ ਹੋ।
ਤੇ ਕੋਈ
ਠੀਕ ਹੈ,
ਤੇ ਐਮ, ਬੇਟਾ ਮੇਰੀ ਸੇਵਾ ਦੀ ਡਿਊਟੀ ਲਾ ਲਓ।
ਕਰਾ ਦਿੰਦੇ। ਦੋ ਦੋ ਮਿੰਟ।
ਮੈਂ ਉਹ ਟਾਈਮ ਉਹ ਟਾਈਮ ਆਊਗਾ ਜਦੋਂ ਮੈਂ ਇਹਨਾਂ ਦੇ ਯੋਗਦਾਨ ਪਾਉਂਗੀ।
ਵਾਹਿਗੁਰੂ ਵਾਹਿਗੁਰੂ। ਤੁਸੀਂ ਬੈਠੋ, ਤੁਸੀਂ ਆਸ਼ੀਰਵਾਦ ਦਿਓ, ਇਹ ਤੁਹਾਡੀ ਸੇਵਾ ਹੈ। ਆਸ਼ੀਰਵਾਦ ਦਿਓ ਕਿ ਦੁਨੀਆ 'ਚ ਸਭ ਦਾ ਭਲਾ ਹੋਵੇ। ਬੈਠੋ ਤੁਸੀਂ, ਬੈਠੋ ਬੈਠੋ ਬੈਠੋ।
ਮੈਂ ਫੋਨ ਕੀਤਾ ਸੀ ਚਾਰ ਸੌ ਵਾਲਿਆਂ ਨੂੰ, ਉਹ ਕਹਿੰਦੇ ਸੀ ਤੁਹਾਨੂੰ ਛੱਡ ਆਉਂਦੇ ਆਪਾਂ।
ਅੱਛਾ ਜੀ, ਬਸ ਦੋ ਮਿੰਟ ਬੈਠੋ, ਮੈਂ ਕਰਾਨਾ ਤੁਹਾਨੂੰ, ਛਡਾਣਾ। ਬੈਠੋ ਬੈਠੋ।
ਠੀਕ,
ਇੱਥੇ ਇੰਨੇ ਮਰੀਜ਼ਾਂ ਦੀਆਂ ਦੁਆਵਾਂ। ਹਾਂਜੀ, ਖੁਸ਼ ਹੀ ਰਹਿਣਾ ਤੁਸੀਂ।
ਮੈਂ ਖੁਸ਼ੀ ਹਾਂ। ਹਾਂ, ਬਸ ਮੈਂ ਦੇਣ ਯੋਗ ਬਣਾ, ਜਿਵੇਂ ਮੈਂ ਲੈਣ ਯੋਗ ਬਣੀ ਹਾਂ, ਮੈਂ ਦੇਣ ਯੋਗ ਬਣਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਹਾਰਾਜ ਦੇਖੋ ਇਹਨਾਂ ਦੀ ਬਰਕਤ ਪਾਣ, ਔਰ ਇੰਨੀ ਠੰਡ ਦੇ ਵਿੱਚ ਮਰੀਜ਼ ਨੇ ਜਿਹੜੇ। ਹਾਂਜੀ,
ਆ ਮੇਰਾ ਲੜਕਾ ਹੈ, ਇਹ ਹੈਂਡੀਕੈਪਡ ਆ, ਮੈਂਟਲ ਤੌਰ ਤੇ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਕੋਈ ਨਹੀਂ ਕਰਾਣੇ, ਬੈਠੋ ਤੁਸੀਂ ਦੋ ਮਿੰਟ ਬੈਠੋ, ਕਰਾਣੇ।
ਇਹਦੇ ਵਾਸਤੇ ਕੁਝ ਮਦਦ ਚਾਹੀਦੀ।
ਬੜੀਆਂ ਉਮੀਦਾਂ ਲੈ ਕੇ ਰੋਜ਼ ਲੋਕ ਇੱਥੇ ਆਉਂਦੇ ਨੇ। ਸਾਡੀ ਟੀਮ ਵੀ ਇੱਥੇ ਨਹੀਂ ਠੰਡ ਦੇ ਵਿੱਚ ਰੋਜ਼ ਇੱਥੇ ਬੈਠੀ ਹੈ। ਮੈਂ ਰਿਕੁਐਸਟ, thank you ਜੀ, ਕਿੱਥੋਂ ਆਏ ਹੋ ਤੁਸੀਂ?
ਆਪਾਂ ਬਈ ਟਾਂਡੇ ਉੜਮਾ Tanda.
thank you ਜੀ, thank You ਭੈਣੇ, thank you ਜੀ, ਬੜਾ ਸ਼ੁਕਰੀਆ ਜੀ, ਬੜਾ ਸ਼ੁਕਰੀਆ। ਬੈਠੋ ਪਲੀਜ਼ ਬੈਠੋ। ਤਾਂ ਬੜੀ ਦੂਰੋਂ ਦੂਰੋਂ ਡੋਨਰ ਵੀ ਸੇਵਾ ਕਰਨ ਆਉਂਦੇ ਨੇ ਤੇ ਮਰੀਜ਼ ਵੀ ਆਉਂਦੇ ਨੇ। ਮੈਂ ਬੇਨਤੀ ਕਰਨਾ ਚਾਹੁੰਦਾ ਵੀਡੀਓ ਰਾਹੀਂ ਕਿ ਠੰਡ ਬਹੁਤ ਜ਼ਿਆਦਾ ਹੈ, ਤੇ ਇੰਨੀ ਠੰਡ ਦੇ ਵਿੱਚ ਜੇ ਕੋਈ ਡੋਨਰ, ਦੇਖੋ ਮਰੀਜ਼ ਤਾਂ ਵਿਚਾਰਾ ਮਜਬੂਰ ਹੈ, ਉਹ ਤਾਂ ਆਏਗਾ ਹੀ ਆਏਗਾ, ਪਰ ਜੇ ਕੋਈ ਡੋਨਰ ਨਹੀਂ ਆ ਸਕਦਾ ਇਸ ਟਾਈਮ, ਉਹ ਸਾਨੂੰ ਦਿਨੇ ਵੀ ਕਾਲ ਕਰ ਸਕਦਾ, ਅਸੀਂ ਦਿਨੇ ਵੀ ਉਹਦੀ ਸੇਵਾ ਲਵਾ ਸਕਦੇ ਹਾਂ, ਜਿੱਥੇ ਵੀ ਮਰੀਜ਼ ਐਡਮਿਟ ਹੋਏਗਾ ਜਾਂ ਜਿੱਥੋਂ ਇਲਾਜ ਚੱਲ ਰਿਹਾ ਹੋਏਗਾ। ਚਾਰ ਪੰਜ ਸ਼ਹਿਰ ਮੇਨ ਨੇ। ਮੇਰੀ ਬੇਨਤੀ ਹੈ ਕਿ ਜੇ ਇਹਨਾਂ ਸ਼ਹਿਰਾਂ 'ਚ ਤੁਹਾਡਾ ਕੰਟੈਕਟ ਹੈਗਾ ਜਾਂ ਤੁਸੀਂ ਆਪ ਇਹਨਾਂ ਸ਼ਹਿਰਾਂ 'ਚੋਂ ਹੈਗੇ ਹੋ ਤਾਂ ਧਿਆਨ ਨਾਲ ਸੁਣਿਓ। ਹਾਂਜੀ, ਲੁਧਿਆਣਾ, ਫਰੀਦਕੋਟ, ਚੰਡੀਗੜ੍ਹ, ਬਠਿੰਡਾ, ਹੋਰ ਕਿੱਥੇ ਕਿੱਥੇ ਤੁਹਾਡੇ ਪੈਸਿਆਂ ਦੀ ਲੋੜ ਪੈਂਦੀ ਤੁਹਾਨੂੰ? ਲੁਧਿਆਣੇ,
ਲੁਧਿਆਣਾ, ਚੰਡੀਗੜ੍ਹ, ਸੰਗਰੂਰ, ਸੰਗਰੂਰ,
ਚੰਡੀਗੜ੍ਹ ਪੀਜੀਆਈ 'ਚ, ਸੰਗਰੂਰ 'ਚ, ਹੋਰ ਬਠਿੰਡੇ, ਮੋਹਾਲੀ, ਹੋਰ ਆਹ ਚਾਰ ਪੰਜ ਸ਼ਹਿਰ ਨੇ ਜਿੱਥੇ ਸਾਨੂੰ ਬਹੁਤ ਜ਼ਿਆਦਾ ਲੋੜ ਪੈਂਦੀ ਹੈ, ਕਿਉਂਕਿ ਇੱਥੇ ਮਰੀਜ਼ ਜਾਂਦੇ ਨੇ ਤੇ ਟੀਮਾਂ ਇੱਥੇ ਹੈ ਨਹੀਂ।
ਬਠਿੰਡਾ, ਮੋਹਾਲੀ।
ਚੰਡੀਗੜ੍ਹ ਟੀਮ ਹੈਗੀ ਆ, ਪਰ ਬਠਿੰਡੇ ਮਰੀਜ਼ ਮਤਲਬ ਮਰੀਜ਼ ਜਾਂਦੇ ਨੇ ਪਰ ਟੀਮ ਹੈ ਨਹੀਂ। ਫਰੀਦਕੋਟ 'ਚ ਮਰੀਜ਼ ਜਾਂਦੇ ਨੇ ਪਰ ਟੀਮ ਹੈ ਨਹੀਂ। ਤਾਂ ਜਿੱਥੇ ਟੀਮਾਂ ਨਹੀਂ ਹੈਗੀਆਂ ਉੱਥੇ ਡੋਨਰ ਵੀ ਘੱਟ ਨੇ, ਕਿਉਂਕਿ ਡੋਨਰਾਂ ਨੂੰ ਮਿਲਣ ਵਾਸਤੇ ਕੋਈ ਜਗ੍ਹਾ ਹੈ ਨਹੀਂ। ਮੈਂ ਵੀਡੀਓ ਰਾਹੀਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਵੀਡੀਓ ਦੇਖ ਰਹੇ ਨੇ, ਅਗਰ ਤੁਸੀਂ ਫਰੀਦਕੋਟ ਸ਼ਹਿਰ ਤੋਂ ਹੈਗੇ ਹੋ, ਸੇਵਾ ਕਰਨਾ ਚਾਹੁੰਦੇ ਹੋ, ਤਾਂ ਜਾ ਕੇ ਸਿੱਧੀ ਫਰੀਦਕੋਟ 'ਚ ਐਡਮਿਟ ਪੇਸ਼ੈਂਟਾਂ ਨੂੰ ਸੇਵਾ ਕਰ ਸਕਦੇ ਹੋ। ਇਹਦੇ ਨਾਲ ਸਾਨੂੰ ਵੀ ਬਹੁਤ ਸੁੱਖ ਹੋਏਗਾ, ਕਿਉਂਕਿ ਜਿਹੜੇ ਮਰੀਜ਼ ਵਿਚਾਰੇ ਫਰੀਦਕੋਟ 'ਚ ਐਡਮਿਟ ਹੁੰਦੇ ਨੇ, ਉਹਨਾਂ ਦੀ ਸੇਵਾ ਪਹੁੰਚਾਉਣ ਲਈ ਉੱਥੇ ਜਿਹੜੇ ਡੋਨਰ ਨੇ ਜਾ ਸਕਦੇ ਨੇ। ਤੇ ਸੰਗਰੂਰ ਬਹੁਤ ਸੇਵਾ ਪੈਸਿਆਂ ਦੀ ਲੋੜ ਹੁੰਦੀ ਹੈ।
ਸੰਗਰੂਰ ਚਾਹੀਦੇ ਹੁੰਦੇ ਵੈਸੇ, ਜਿਵੇਂ ਉਹ ਪੇਸ਼ੈਂਟ ਦਾ ਆਪਰੇਸ਼ਨ ਹੋਣਾ,
ਕੀ ਹੈ ਦੱਸਿਓ ਦੱਸਿਓ ਦੱਸਿਓ। ਅਸਲ 'ਚ ਸੇਵਾਦਾਰ ਤਾਂ ਇਹ ਨੇ, ਮੈਂ ਤਾਂ ਵੀਡੀਓ ਮੂੰਹ ਚੱਕ ਕੇ ਲਾਈਵ ਹੋ ਜਾਂਦਾ ਬਣਾਉਣ ਲਈ।
ਇਹਨਾਂ ਦਾ ਆਪਰੇਸ਼ਨ ਹੋਣਾ, ਕੈਂਸਰ ਦੀ ਦਿੱਕਤ ਹੈ।
ਅੱਛਾ, ਕੀ ਹੈ ਇਹਨਾਂ ਦਾ? अच्छा, कैंसर की दिक्कत है। आप कब से आ रहे हो यहाँ पे?
ਕਾਰਡ
यहाँ तीन चार बार से ज़्यादा हो गया आते हुए।
मदद कर रहे हैं आपकी?
हाँ जी, मदद कर।
अच्छा, क्या दिक्कत है आपको?
मुझे कैंसर है।
कैंसर की दिक्कत है। कितने कैंसर आया ਇਹਨਾਂ ਦੇ?
यहाँ पर मेरे कैंसर है मुंह के अंदर।
क्या बोल रहे डॉक्टर?
बोल रहे हैं ऑपरेशन करवाने के।
ਕਿੰਨੇ ਕਿੰਨਾ ਖਰਚਾ ਹੋ ਗਿਆ ਇਹਨਾਂ ਦਾ? ਕਿੰਨ
ਭਾਜੀ ਆਪਰੇਸ਼ਨ ਇਹਨਾਂ ਦਾ ਹੋਣਾ, ਪਹਿਲੇ ਵੀ ਇਲਾਜ ਚੱਲਿਆ, ਹੁਣ ਜਿਹੜਾ ਖਰਚਾ ਹੈਗਾ ਆਪਰੇਸ਼ਨ ਦਾ ਇੱਕ ਲੱਖ ਅੱਸੀ ਨੱਬੇ ਹਜ਼ਾਰ ਰੁਪਏ ਖਰਚਾ, ਜਿਹਦੇ ਵਿੱਚ ਡੇਢ ਲੱਖ ਰੁਪਏ ਇਹਨਾਂ ਨੂੰ ਅ, ਜਿਹੜਾ ਕਾਰਡ ਹੈਗਾ ਆਯੁਸ਼ਮਾਨ ਕਾਰਡ, ਉਹਦੇ ਵਿੱਚੋਂ ਮਿਲ ਜਾਣਗੇ, ਬਾਕੀ ਚਾਲੀ ਪੰਜਾਹ ਹਜ਼ਾਰ ਰੁਪਏ ਦੀ ਇਹਨਾਂ ਨੂੰ ਮਦਦ ਹੈ, ਮਤਲਬ ਕਿ ਚਾਹੀਦੀ ਹੈ।
अच्छा जी, दो लाख रुपया। वाह, कद कर रहे हैं मदद आप? आप क्या दोगे इसके बदले में इनको जी?
हाँ जी, हाँ।
आपको इतना मदद करवा रहे हैं, पैसा लगा रहे हैं, आप क्या दोगे?
हम क्या दे सकते हैं? अब यही बोल सकते हैं कि आप लोगों ने सही सलामत रहें, बस दुआ दे सकते हैं हम लोगों को।
दुआ देना बस। सबके भगवान सबका भला करे। यहाँ पर जितने मरीज आए ठीक हो जाएं, ये दुआ देना। और किसी का बच्चा भूखा ना सो, बिना इलाज के ना मरे, ये दुआ देना सबके लिए, हमारे लिए नहीं। ठीक है। ਇਹਨਾਂ ਦਾ ਕੀ ਹੈ?
ਇਹਨਾਂ ਦੇ ਇਹ ਪਵਨ ਕੁਮਾਰ ਜੀ ਨੇ ਜੀ, ਇਹਨਾਂ ਦੀ ਕਿਡਨੀ ਦੀ ਦਿੱਕਤ ਹੈ, ਪਲੱਸ ਇਹਨਾਂ ਦੇ ਗੋਡਿਆਂ ਦਾ ਆਪਾਂ ਆਪਰੇਸ਼ਨ ਕਰਾਇਆ ਸੀ ਚੰਡੀਗੜ੍ਹ ਪੀਜੀਆਈ ਤੋਂ। ਉਹਨਾਂ ਨੇ
ਅੱਛਾ, ਇਹ ਕਰਦੇ ਨੇ ਮਦਦ ਬਾਪੂ ਜੀ ਕਿ ਐਂ ਹੀ ਡਰਾਮੇਬਾਜ਼ੀ ਨੇ?
ਹਾਂਜੀ ਹਾਂਜੀ ਹਾਂ, ਨਹੀਂ ਜੀ ਨਹੀਂ ਜੀ ਨਹੀਂ ਜੀ ਨਹੀਂ ਜੀ ਨਹੀਂ।
ਡਰਾਮੇ ਤਾਂ ਨਹੀਂ ਕਰਦੇ? ਸੱਚੀ ਚ ਕਰਦੇ ਨੇ?
ਹਾਂਜੀ, ਮੈਂ ਤਾਂ ਹੋ ਗਈ ਇੱਥੇ ਸੱਤ ਅੱਠ ਮਹੀਨੇ ਹੋ ਗਏ ਮੈਂ ਤੁਹਾਡੇ ਕੋਲ ਆਉਂਦੇ ਨੂੰ।
ਕਦੋਂ ਤੋਂ ਆ ਰਹੇ ਹੋ ਤੁਸੀਂ ਇੱਥੇ? ਅੱਛਾ ਜੀ,
ਇਹਨਾਂ ਦੀ ਮਹੀਨੇ ਦੀ ਪਚਵੰਜਾ ਸੌ ਰੁਪਏ ਦੀ ਦਵਾਈ ਆਉਂਦੀ ਹੈ ਜਿਹੜੀ ਕਿਡਨੀ ਦੀ, ਪੀਜੀਆਈ ਤੋਂ ਇਲਾਜ ਚੱਲ ਰਿਹਾ ਇਹਨਾਂ ਦਾ ਤੇ ਰੈਗੂਲਰ।
ਤੁਹਾਡੇ ਘਰੇ ਕਮਾਈ ਦਾ ਸਾਧਨ ਕੀ ਅੰਕਲ?
ਮੇਰਾ ਕੋਈ ਸਾਧਨ ਨਹੀਂ ਹੈਗਾ ਜੀ।
ਬੱਚੇ
ਬੱਚੇ ਹੈਗੇ ਆ ਜੀ, ਦੋ ਮੇਰੇ ਮੁੰਡੇ ਹੈਗੇ ਆ, ਬਸ ਉਹ ਨਾ ਹੋਇਆ ਵਰਗੇ ਹੀ ਆ।
ਪੁੱਛਦੇ ਨਹੀਂ?
ਬਾਕੀ ਇਹ ਘਰੇ ਗਏ ਸੀ, ਇਹਨਾਂ ਨੂੰ ਪੁੱਛ ਲਓ।
ਫਾਇਦਾ ਕੀ ਫਿਰ ਬਾਪੂ ਜੀ ਜਵਾਕਾਂ ਦਾ ਜੇ ਪੁੱਛਣਾ ਹੀ ਨਹੀਂ ਉਹਨਾਂ ਨੇ ਵੱਡੇ ਹੋ ਕੇ?
ਹੁਣ ਦੱਸੋ ਕੀ ਕਰ ਸਕਦੇ ਆ ਫਿਰ ਜੀ ਹੁਣ?
ਕੋਈ ਗੱਲ, ਅਸੀਂ ਵੀ ਤੁਹਾਡੇ ਜਵਾਕ ਹੀ ਹਾਂ। ਦੇਖੋ, ਇਹ ਦਰਦ ਜਦੋਂ ਮਹਿਸੂਸ ਕਰਨੇ ਪੈਂਦੇ ਨੇ ਨਾ, ਉਦੋਂ ਪਤਾ ਲੱਗਦਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਵੀਡੀਓ ਰਾਹੀਂ ਕਿ ਸਾਡੀ ਟੀਮ ਰੋਜ਼ ਸ਼ਾਮ ਨੂੰ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਕੁਲਚਾ ਲੈਂਡ ਮਾਰਕੀਟ 'ਚ ਬੈਠਦੀ ਹੈ। ਆਓ ਇੱਥੇ ਆ ਕੇ ਰਲ ਮਿਲ ਕੇ ਇਨਸਾਨੀਅਤ ਦੀ ਸੇਵਾ ਕਰੀਏ, ਦਵਾਈਆਂ ਦੇ ਲੰਗਰ ਲਾਈਏ, ਮਰੀਜ਼ਾਂ ਦੀ ਸੇਵਾ ਕਰੀਏ, ਸਮੇਂ ਅਨੁਸਾਰ ਜੋ ਚੀਜ਼ ਦੀ ਲੋੜ ਹੈ।
ਬਾਕੀ ਡਾਇਲਸਿਸ ਵਾਲੇ ਪੇਸ਼ੈਂਟ ਬਹੁਤ ਜ਼ਿਆਦਾ ਵੱਧ ਰਹੇ ਨੇ ਡੇ ਬਾਈ ਡੇ।
ਡਾਇਲਸਿਸ ਵਾਲੇ ਪੇਸ਼ੈਂਟ ਬਹੁਤ ਜ਼ਿਆਦਾ ਵੱਧ ਰਹੇ ਨੇ ਡੇ ਬਾਈ ਡੇ, ਉਹਨਾਂ ਦੀ ਸੇਵਾ ਜਿਹੜੀ ਰੈਗੂਲਰ ਇੱਥੋਂ ਚੱਲਦੀ ਹੈ। ਮੇਰੀ ਡੋਨਰਾਂ ਦਾਨੀਆਂ ਨੂੰ ਬੇਨਤੀ ਹੈ ਕਿ ਇਸ ਐਨ ਜੀ ਓ ਦੇ ਆ ਕੇ ਵੱਧ ਚੜ੍ਹ ਕੇ ਹਿੱਸਾ ਬਣੋ, ਇਹ ਇਸ ਐਨ ਜੀ ਓ ਕੋਲ ਆ ਕੇ ਹਿਸਾਬ ਮੰਗੋ ਔਰ ਸਿੱਧਾ ਜਾ ਕੇ ਮਰੀਜ਼ਾਂ ਦੀ ਸੇਵਾ ਕਰੋ। ਦੇਖੋ, ਸਾਡਾ ਕੋਈ ਖਾਤਾ ਨੰਬਰ ਹੈ ਨਹੀਂ, ਨਾ ਅਸੀਂ ਪੈਸੇ ਫੜ ਕੇ ਰਾਜੀ ਹਾਂ। ਨਿਰਾ ਸਿਰਦਰਦੀ ਤਾਂ ਮੈਂ ਨਹੀਂ ਕਹੂੰਗਾ, ਪਰ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਮਰੀਜ਼ ਦਾ ਪੈਸੇ ਚੱਲੇ ਗਏ। ਕੱਲ੍ਹ ਮੈਂ ਦੇਖਿਆ ਸਚਿਨ ਭਾਜੀ ਫੋਨ ਤੇ ਪੰਜ ਸੌ ਰੁਪਏ ਨਾਲ ਕਰਕੇ ਬਹਿਸੀ ਜਾਂਦੇ ਸੀ ਮਰੀਜ਼ ਨਾਲ, ਮਰੀਜ਼ ਝੂਠ ਬੋਲ ਗਿਆ। ਤਾਂ ਮੈਂ ਦੇਖ ਰਿਹਾ ਸੀਗਾ ਕਿ ਇਹਨਾਂ ਨੂੰ ਵਿੱਚ ਕੀ ਫਾਇਦਾ, ਸਿਰਫ ਕਿ ਇੱਕ ਡੋਨੇਸ਼ਨ ਕਿਸੇ ਦੀ ਗਲਤ ਨਾ ਜਾਵੇ, ਕਿਸੇ ਦਾ ਪੈਸਾ। ਦੇਖੋ, ਬੜੀ ਵਿਸ਼ਵਾਸ ਨਾਲ ਲੋਕ ਸਾਡੇ ਕੋਲ ਇੱਥੇ ਆਉਂਦੇ ਨੇ ਔਰ ਮੈਂ ਕਹਿੰਦਾ ਸਾਡੇ ਕੀੜੇ ਪੈਣ ਜੇ ਅਸੀਂ ਇੱਕ ਰੁਪਏ ਦੀ ਵੀ ਦੁਰਵਰਤੋਂ ਇਹਨਾਂ ਦੇ ਪੈਸਿਆਂ ਦੀ ਕਰੀਏ। ਸਾਡਾ ਆਪ ਦਾ ਕੋਈ ਨੁਕਸਾਨ ਹੋ ਜਾਵੇ ਨਾ, ਮੈਂ ਜਰ ਲੂੰਗਾ, ਪਰ ਕਿਸੇ ਦਾਨੀ ਦੇ ਪੈਸੇ ਦਾ ਨੁਕਸਾਨ ਹੋ ਜਾਵੇ, ਮੈਂ ਕਹਿੰਦਾ ਕੀੜੇ ਪੈਣ ਸਾਡੇ, ਸਾਡਾ ਅਸੀਂ ਕੱਖ ਦੇ ਨਾ ਰਹੀਏ ਜੇ ਅਸੀਂ ਦਾਨ ਨਾਲ ਖਿਲਵਾੜ ਕਰੀਏ। ਕਿਉਂਕਿ ਜਿਹੜਾ ਦਾਨ ਹੈ ਨਾ ਯਾਰ, ਇਹ ਬੜੀ ਜ਼ਿੰਮੇਵਾਰੀ ਹੈ। ਆਪਣੀ ਜੇਬ ਚੋਂ ਸਾਡਾ ਦਸ ਹਜ਼ਾਰ ਦਾ ਨੁਕਸਾਨ ਹੋ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜੇ ਕਿਸੇ ਦੇ ਦਾਨ ਦਾ ਦਸ ਹਜ਼ਾਰ ਦਾ ਨੁਕਸਾਨ ਹੋ ਜਾਵੇ, ਉਹ ਸਾਨੂੰ ਬੜਾ ਫਰਕ ਪੈਂਦਾ ਔਰ ਕੋੜ ਪੈਂਦਾ। ਮੈਂ ਦਾਨੀਆਂ ਨੂੰ ਅੱਜ ਗੱਲ ਕਹਿਣਾ ਚਾਹੁੰਦਾ, ਦੇਖੋ ਤੁਸੀਂ ਬੜਾ ਵਿਸ਼ਵਾਸ ਕਰਕੇ ਸਾਡੇ ਨਾਲ ਜੁੜੇ ਹੋਏ ਹੋ ਔਰ ਅਸੀਂ ਸੀਨਾ ਚੀਰ ਕੇ ਨਹੀਂ ਦਿਖਾ ਸਕਦੇ ਕਿ ਅਸੀਂ ਕਿੰਨੀ ਇਮਾਨਦਾਰੀ ਨਾਲ ਇਹ ਸੇਵਾ ਕਰ ਰਹੇ। ਗੁਰੂ ਮਹਾਰਾਜ ਤੇ ਛੱਡੋ, ਚੰਗਾ ਕਰ ਰਹੇ ਆ ਮਾੜਾ ਕਰ ਰਹੇ ਆ, ਇਹ ਤਾਂ ਰੱਬ ਹੀ ਜਾਣਦਾ। ਪਰ ਹਾਂ, ਦੁਨਿਆਵੀ ਪੱਧਰ ਤੇ ਤੁਸੀਂ ਜਿੰਨੀ ਅੱਖ ਰੱਖ ਸਕਦੇ ਹੋ ਸਾਡੇ ਤੇ, ਉਹ ਤਾਂ ਰੱਖ ਹੀ ਰਹੇ ਹੋ ਕਿ ਕਿੱਦਾਂ ਕਿਵੇਂ ਕੰਮ ਹੋ ਰਿਹਾ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਮਹਾਰਾਜ ਸਾਡੇ ਕੋਲ ਨਾ ਕਦੀ ਇੱਦਾਂ ਦੇ ਪੈਸੇ ਨੂੰ, ਦਾਨ ਨੂੰ ਹੇਰਾਫੇਰੀ ਕਰਾਉਣ ਔਰ ਨਾ ਕਦੀ ਅਸੀਂ ਕਰੀਏ। ਸਾਡੇ ਜਿੰਨੇ ਵੀ ਟੀਮ ਮੈਂਬਰ ਸਾਡੀ ਟੀਮ ਨਾਲ ਜੁੜੇ ਨੇ, ਸਾਰੇ ਹੀ ਬੇਹੱਦ ਇਮਾਨਦਾਰ ਔਰ ਰੱਜੇ ਹੋਏ ਘਰੋਂ ਨੇ, ਬੜਾ ਪੈਸਾ ਇਹਨਾਂ ਕੋਲ। ਮਹਾਰਾਜ ਇਹਨਾਂ ਦੀ ਨੀਅਤ 'ਚ ਕਦੀ ਖੋਟ ਲਿਆਵਣ ਵੀ ਨਾ। ਦਾਨ ਦਾ ਪੈਸਾ ਜੇ ਕਦੀ ਇੱਧਰ ਉੱਧਰ ਕਰਨ ਦੀ ਸੋਚਣ ਵੀ, ਮੈਂ ਕਹਿੰਦਾ ਉੱਜੜ ਹੀ ਜਾਣ, ਕੁਛ ਨਾ ਰਵੇ ਇਹਨਾਂ ਦਾ। ਇਹ ਗੱਲ ਮੈਂ ਤਾਂ ਕਹਿ ਰਿਹਾ ਕਿਉਂਕਿ ਦਾਨ ਬਹੁਤ ਇੱਕ ਵੱਡੀ ਜ਼ਿੰਮੇਵਾਰੀ ਹੈ ਤੇ ਜਦੋਂ ਵੀ ਉਹ ਦਾਨ ਇੱਥੇ ਆਉਂਦਾ ਤਾਂ ਸਾਡੀ ਜ਼ਿੰਮੇਵਾਰੀ ਹੈ ਕਿ ਉਹ ਗਲਤ ਹੱਥਾਂ 'ਚ ਨਹੀਂ ਜਾਣਾ ਚਾਹੀਦਾ, ਉਹਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਜੇ ਕੋਈ ਟੀਮ ਮੈਂਬਰ ਸਾਡਾ ਇਨਕਲੂਡਿੰਗ ਮੀ ਕੋਈ ਦਾਨ ਦੀ ਦੁਰਵਰਤੋਂ ਜਾਂ ਕੋਈ ਖਾਣ ਬਾਰੇ ਸੋਚਦਾ ਹੈ, ਖਾਣਾ ਤਾਂ ਬੜੀ ਦੂਰ ਦੀ ਗੱਲ ਹੈ, ਖਾਣ ਬਾਰੇ ਸੋਚਦਾ ਵੀ ਹੈ, ਮੈਂ ਕਹਿੰਦਾ ਕੀੜੇ ਪੈਣ ਉਹਦੇ, ਰੱਬ ਉਹਦਾ ਕੱਖ ਨਾ ਛੱਡੇ। ਇਸ ਤੋਂ ਵੱਡੀ ਗੱਲ ਮੈਂ ਕੋਈ ਨਹੀਂ ਕਹਿ ਸਕਦਾ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਹੈ ਲੋਕਾਂ ਦੀ ਕਿ ਜਿਹੜੇ ਲੋਕ ਸਾਡੇ ਇੱਥੇ ਆ ਕੇ ਇੱਕ ਵਾਰੀ 'ਚ ਕਹਿੰਦੇ ਨੇ ਹਾਂਜੀ ਕਿਹਨੂੰ ਦੇਣੇ ਆ, ਇਹਨੂੰ ਦੇਣੇ ਆ, ਲਓ ਜੀ ਦਸ ਹਜ਼ਾਰ ਇਹਨੂੰ ਦੇਤਾ, ਵੀਹ ਹਜ਼ਾਰ ਉਹਨੂੰ ਦੇਤਾ। ਲੋਕਾਂ ਨੂੰ ਕੀ ਪਤਾ ਕਿ ਕਿਹਨੂੰ ਦਵਾ ਰਹੇ ਆ ਕਿਹਨੂੰ ਨਹੀਂ ਦਵਾ ਰਹੇ।
ਤਾਂ ਇਹ ਮੇਰੀ ਬੇਨਤੀ ਹੈ ਕਿ ਭਾਈ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਇਹ ਇਨਕੁਆਰੀ ਜਦੋਂ ਇਹਨਾਂ ਦਾ ਆਪਰੇਸ਼ਨ ਹੋਇਆ ਸੀਗਾ, ਇੱਦਾਂ ਮੰਜੇ ਦੇ ਬਾਹਰ ਹੀ ਬੈਠੇ ਸੀ ਘਰ ਦੇ।
ਕੌਣ ਹੈ ਮਰੀਜ਼?
ਇਹ ਬਹੁਤ ਜੀ ਹੁਣ ਆਪਰੇਸ਼ਨ ਹੋ ਗਿਆ, ਠੀਕ ਹੋ ਗਏ।
ਦੇਖੋ ਕਿੰਨੀ ਦੇਖੋ ਕਿੰਨੀ ਡੂੰਘੀ ਤਰੀਕੇ ਨਾਲ ਇਹ ਐਨਜੀਓ ਸੇਵਾ ਕਰ ਰਹੀ ਹੈ Ek Zaria ਫਾਊਂਡੇਸ਼ਨ ਦੀ।
ਜੇ ਮੰਜੇ ਤੇ
ਦੇਖੋ ਆਹ ਮਰੀਜ਼ ਪਿਆ ਹੋਇਆ, ਆਹ ਤੁਹਾਡਾ ਘਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਦੇਖੋ ਕਿੰਨੀ ਵਧੀਆ ਗੱਲ ਹੈ ਇਸ ਐਨਜੀਓ ਦੀ ਕਿ ਦੇਖੋ ਇਨਕੁਆਇਰ।
ਪਹਿਲੇ ਤੁਰ ਫਿਰ ਵੀ ਨਹੀਂ ਸਕਦੇ, ਖੜੇ ਹੋ ਨਾ ਅੰਕਲ, ਗੋਡੇ ਦਾ ਆਪਰੇਸ਼ਨ ਹੋਇਆ ਅੰਕਲ ਵੀਲ ਚੇਅਰ ਤੇ ਆਉਂਦੇ ਸੀ ਸਿਵਲ ਵਿੱਚ ਮੇਰੇ ਕੋਲ, ਤੇ ਬਿਲਕੁਲ ਵੀ ਤੁਰ ਫਿਰ ਵੀ ਨਹੀਂ ਸਕਦੇ ਸੀ, ਹੁਣ ਬਿਲਕੁਲ ਠੀਕ ਨੇ, ਨੇ ਆਪਣੇ।
ਅੱਛਾ, ਦੇਖੋ ਅੰਕਲ ਬਿਲਕੁਲ ਠੀਕ ਹੈ। ਅੰਕਲ ਜਦੋਂ ਤੁਸੀਂ ਤੁਰ ਨਹੀਂ ਪਾਉਂਦੇ ਸੀ, ਵੀਲ ਚੇਅਰ ਤੇ ਸੀਗੇ, ਕੀ ਸੋਚਦੇ ਸੀ ਉਦੋਂ?
ਕੀ ਸੋਚਣਾ ਕੀ ਸੀਗਾ ਜੀ, ਇਹੀ ਸੋਚਦੇ ਸੀ ਮਰ ਮੁੱਕ ਜਾਵਾਂਗੇ, ਹੋਰ ਕੀ ਹੋਏਗਾ। ਬਸ ਬਾਕੀ ਤੁਹਾਡੀ ਦਇਆ ਨਾਲ, ਸਾਰਿਆਂ ਦੀ ਦਇਆ ਨਾਲ ਤੁਹਾਡਾ ਉਹ ਮੈਂ ਤੁਰਨ ਜੋਗਾ ਹੋ ਗਿਆ ਯਾਨੀ ਕਿ ਮੈਂ।
ਵਾਹਿਗੁਰੂ, ਹੁਣ ਤੁਸੀਂ ਠੀਕ ਹੋ? ਜਿਹੜੇ ਲੋਕ ਅੰਕਲ ਜਿਹੜੇ ਲੋਕ ਅੰਕਲ ਇੱਥੇ ਪੈਸੇ ਲਾਉਂਦੇ ਨੇ, ਦਾਨ ਦੇ ਕੇ ਜਾਂਦੇ ਨੇ, ਉਹਨਾਂ ਵਾਸਤੇ ਦੁਆ ਕਰਿਓ। ਅਸੀਂ ਪੱਲਿਓਂ ਕੁਛ ਨਹੀਂ ਲਾਉਂਦੇ, ਨਾ ਇਹ ਘਰੋਂ ਲਿਆਉਂਦੇ ਨੇ, ਨਾ ਮੈਂ ਘਰੋਂ ਲਿਆਉਂਦਾ, ਲੋਕ ਦੇ ਕੇ ਜਾਂਦੇ ਨੇ।
ਹਾਂਜੀ ਬਿਲਕੁਲ ਜੀ। ਨਹੀਂ ਜੀ ਨਹੀਂ, ਅਸੀਂ ਤਾਂ ਕਹਿੰਦੇ ਪਰਮਾਤਮਾ ਉਹਨਾਂ ਨੂੰ ਖੁਸ਼ ਰੱਖੇ ਜੀ, ਦਿੰਦੇ ਹੀ ਰਹਿਣ, ਚਲੋ ਦੁਨੀਆ ਚਲਦੀ ਰਹੇ ਯਾਨੀ ਕਿ।
ਬਸ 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 ਬਸ। ਦੇਖੋ ਇਹ ਜਿਹੜੀਆਂ ਦੁਆਵਾਂ ਨੇ ਇਹ ਮੁੱਲ ਨਹੀਂ ਮਿਲਦੀਆਂ ਹੁੰਦੀਆਂ। ਬੈਠੋ ਬਾਪੂ ਜੀ। ਤਾਂ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ Ek Zaria ਫਾਊਂਡੇਸ਼ਨ ਦੇ ਜਿੰਨੇ ਵੀ ਟੀਮ ਮੈਂਬਰ ਨੇ ਔਰ ਜਿੰਨੀ ਵੀ ਸੰਗਤ ਇਹਦੇ ਨਾਲ ਜੁੜੀ ਹੈ, ਬਹੁਤ ਸ਼ੁਕਰੀਆ ਤੁਸੀਂ Ek Zaria ਫਾਊਂਡੇਸ਼ਨ ਦੇ ਵਿੱਚ ਨਾ ਜਾਣੇ ਕਿੰਨੇ ਲੱਖਾਂ ਲੋਕਾਂ ਦੀ ਮਦਦ ਕਰ ਰਹੇ ਹੋ ਔਰ ਇਦਾਂ ਹੀ ਕਰਦੇ ਰਹੋ। ਇਸ ਤੋਂ ਵੱਡਾ ਰੱਬ ਤਾਂ ਕੋਈ ਹੋਰ ਹੈ ਨਹੀਂ। ਰੱਬ ਦੀ ਡੈਫੀਨੇਸ਼ਨ ਤਾਂ ਅਸੀਂ ਪੋਡਕਾਸਟ ਤੇ ਡਿਸਕਸ ਕਰਦੇ ਰਹਿੰਦੇ ਹੀ ਆ ਕਿ ਰੱਬ ਸਿਰਫ ਇੱਕ ਨਾਮ ਨਹੀਂ ਹੈ, ਰੱਬ ਇੱਕ ਕਾਇਨਾਤ ਹੈ। ਉਹ ਉਸ ਹਰ ਚੀਜ਼ ਦੇ ਵਿੱਚ ਹੈ ਜਿਹੜੀ ਰੱਬ ਵੱਲੋਂ ਬਣਾਈ ਗਈ ਚੀਜ਼ ਹੈ, ਉਹ ਹਰ ਦੇ ਵਿੱਚ ਹੈ, ਭਾਵੇਂ ਉਹ ਬੰਦਾ ਹੈ, ਜਾਨਵਰ ਹੈ, ਪੇੜ ਹੈ, ਪੰਛੀ ਹੈ, ਉਹ ਸਭ ਰੱਬ ਨੇ ਬਣਾਏ ਨੇ ਨਾ, ਮੈਨ ਮੇਡ ਚੀਜ਼ ਤਾਂ ਕੋਈ ਹੈ ਹੀ ਨਹੀਂ। ਤੇ ਬਹੁਤ ਧੰਨਵਾਦ, ਤੁਸੀਂ Ek Zaria ਫਾਊਂਡੇਸ਼ਨ ਨਾਲ ਇੰਨੇ ਸਾਲਾਂ ਤੋਂ ਜੁੜੇ ਹੋ, ਲੋਕਾਂ ਦਾ ਭਲਾ ਕਰ ਰਹੇ ਹੋ, ਇੱਥੇ ਆਉਂਦੇ ਹੋ as a team member, as a ਸੇਵਾਦਾਰ। ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀਡੀਓ ਦੇ ਵਿੱਚ ਕਿ ਮੈਂ ਸਿਰਫ ਇੱਕ ਚਿਹਰਾ ਹਾਂ ਇਸ ਐਨਜੀਓ ਦਾ, ਐਜ਼ ਅ ਸਪੋਕਸਪਰਸਨ। ਮੈਂ ਐਕਸਪਲੇਨ ਕਰਦਾ ਕਿ ਐਨਜੀਓ ਇੱਦਾਂ ਕਰ ਰਹੀ ਹੈ, ਇੱਦਾਂ ਕਰ ਰਹੀ ਹੈ, ਇੱਦਾਂ ਕਰ ਰਹੀ। ਕਰਨ ਵਾਲੀ off camera, back camera team ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰੀ ਇੰਨੀ ਔਕਾਤ ਨਹੀਂ ਸੀ ਜਿੰਨਾ ਮੈਨੂੰ ਪਿਆਰ ਦੇਤਾ ਲੋਕਾਂ ਨੇ ਜਾਂ ਜਿੰਨਾ ਮਹਾਰਾਜ ਝੋਲੀ ਪਾਈ ਜਾਂਦੇ ਨੇ। ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਕੁਝ ਗੱਲਾਂ ਤਾਂ ਐਸੀਆਂ ਨੇ ਜਿਹੜੀਆਂ ਮੈਂ ਕਦੀ ਐਕਸਪਲੇਨ ਕਰ ਹੀ ਨਹੀਂ ਪਾਵਾਂਗਾ। ਬਸ ਮੈਂ ਇਹ ਕਹਿ ਸਕਦਾ ਕਿ ਜੇ ਮੈਨੂੰ ਪਰਮਾਤਮਾ ਦੀ ਮੇਰੀ ਜੇ ਮੇਰੀ ਔਕਾਤ ਇੱਕ ਰੋਟੀ ਦੀ ਸੀ ਤਾਂ ਮੈਂ ਉਹਨਾਂ ਨੂੰ ਦਸ ਦਿੱਤੀਆਂ, ਜੇ ਮੇਰੀ ਔਕਾਤ ਇੱਕ ਪਿਆਰ ਕਰਨ ਵਾਲੇ ਦੀ ਸੀ ਤਾਂ ਮੈਨੂੰ ਕਰੋੜਾਂ ਹੀ ਦਿੱਤੇ ਨੇ। ਇਹ ਸਭ ਉਹਦੀ ਕਿਰਪਾ ਹੈ, ਉਹਦੀ ਬਰਕਤ ਹੈ ਮਹਾਰਾਜ ਦੀ। ਔਰ ਮੈਂ ਸਰਬੱਤ ਦੇ ਭਲੇ ਲਈ ਹਮੇਸ਼ਾ ਅਰਦਾਸ ਕਰਦਾ ਕਿ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਔਰ Ek Zaria ਫਾਊਂਡੇਸ਼ਨ ਦੀ ਟੀਮ ਦਾ ਇੱਕ ਇੱਕ ਐਫਰਟ, ਕਿਉਂਕਿ ਇੰਨੀ ਠੰਡ ਹੈ, ਤੁਸੀਂ ਦੇਖੋ ਲੋਕ ਕੰਬਲਾਂ 'ਚ, ਘਰਾਂ 'ਚ ਹੀਟਰ ਲਾ ਕੇ ਬੈਠੇ ਹੋਏ ਨੇ। Ek Zaria ਫਾਊਂਡੇਸ਼ਨ ਦੀ ਟੀਮ ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਭੈਣ ਬੈਠੀ ਹੈ, ਜੌਨੀ ਵੀਰ ਬੈਠਾ, ਮੰਥਨ ਬੈਠਾ, ਪਾਰ ਭਾਜੀ ਬੈਠੇ ਨੇ, ਢਿੰਗਰਾ ਬੈਠਾ, ਨਹੀਂ ਢਿੰਗਰਾ ਨਹੀਂ ਬੈਠਾ, ਸੌਰੀ ਚਲਾ ਗਿਆ ਉਹ, ਤੇ ਵੰਸ਼ ਬੈਠਾ, ਅਭਿਸ਼ੇਕ ਬੈਠਾ, ਰਾਹੁਲ ਬੈਠਾ। ਇਹ ਸਾਰੇ ਆਪਣਾ ਕੰਮਕਾਰ ਛੱਡ ਕੇ, ਕਿਉਂਕਿ ਮੈਨੂੰ ਤਾਂ ਤੁਸੀਂ ਰੋਜ਼ ਦੇਖਦੇ ਹੋ, ਲੋਕ ਆ ਕੇ ਮੈਨੂੰ ਮਿਲਦੇ ਨੇ ਬੜੇ ਵਧੀਆ ਤਰੀਕੇ ਨਾਲ ਕਿ ਅਨਮੋਲ ਭਾਜੀ ਤੁਸੀਂ ਕਿਆ ਕੰਮ ਕਰ ਰਹੇ ਹੋ। ਇਹਨਾਂ ਦਾ ਕੰਮ ਕਿਸੇ ਨੂੰ ਨਜ਼ਰ ਆਉਂਦਾ ਕਿਉਂਕਿ ਇਹ ਕੈਮਰੇ ਅੱਗੇ ਨਹੀਂ ਆਉਂਦੇ, ਪਰ ਸਾਰਾ ਦਿਨ ਮਰੀਜ਼ਾਂ ਨਾਲ ਗੱਲਬਾਤ ਕਰਨੀ, ਪੈਸੇ ਜਮ੍ਹਾਂ ਕਰਾਉਣੇ, ਡਾਕਟਰਾਂ ਨਾਲ ਹਿਸਾਬ ਕਰਨੇ, ਦਵਾਈਆਂ ਕਿਹਨੂੰ ਲੈ ਕੇ ਦੇਣੀਆਂ, ਕਿਹਨੂੰ ਨਹੀਂ ਲੈ ਕੇ ਦੇਣੀਆਂ, ਉਹ ਸਾਰਾ ਕੰਮ ਇਹ ਕਰਦੇ ਨੇ। ਮੇਰੇ ਤੋਂ ਜ਼ਿਆਦਾ ਇੱਜ਼ਤ ਦੇ ਹੱਕਦਾਰ ਇਹ ਨੇ। ਮੈਂ ਸਿਰਫ ਇੱਕ ਨਾਮ ਦਾ ਇਸ ਐਨਜੀਓ ਦਾ ਸਪੋਕਸਪਰਸਨ ਆ ਜਿਹੜਾ ਬੋਲਦਾ ਕਿ ਇੱਦਾਂ ਕਰ ਲਓ, ਆਹ ਮਰੀਜ਼ ਹੈ ਨਹੀਂ ਅੱਜ, ਡੋਨਰ ਹੈ ਨਹੀਂ, ਚਲੋ ਮਰੀਜ਼ ਤਾਂ ਰੋਜ਼ ਹੀ ਹੁੰਦੇ ਨੇ, ਇੱਦਾਂ ਜੀ ਉੱਦਾਂ ਜੀ। ਠੰਡ ਦੇ ਵਿੱਚ ਪੱਖੀ ਕੀ ਕਰ ਰਹੀ ਹੈ ਇੱਥੇ?
ਅੱਛਾ, ਸੌਰੀ,
ਪੇਸ਼ੈਂਟ ਲਈ ਅ, ਚਲਾਈ ਦੇ ਨਾ ਝੋਲਾ ਕਹਿੰਦੇ।
ਓਕੇ ਓਕੇ। ਆਹ ਦੇਖੋ, ਮਰੀਜ਼ਾਂ ਵਾਸਤੇ ਇਹ ਵੀ ਸੇਵਾ ਕਰਦੇ ਨੇ, ਕੋਲੇ ਚਲਾਏ ਹੋਏ ਨੇ ਤੇ ਠੰਡ ਦੇ ਵਿੱਚ ਬੜੀ ਦਿਲੋਂ ਸੇਵਾ ਕਰਦੇ ਨੇ ਸਾਰੇ। ਤੇ ਮੈਂ ਇਹੀ, ਤੁਸੀਂ ਸੇਵਾ ਲਵਾਓ, ਮੈਂ ਇਹੀ ਰਿਕੁਐਸਟ ਕਰਨਾ ਚਾਹੁੰਦਾ ਬਸ ਕਿ ਮੇਰੇ ਤੋਂ ਜ਼ਿਆਦਾ ਇਹਨਾਂ ਦੀ ਇੱਜ਼ਤ ਕਰਿਆ ਕਰੋ, ਜਿੰਨੇ ਵੀ ਟੀਮ ਮੈਂਬਰ Ek Zaria ਫਾਊਂਡੇਸ਼ਨ ਨਾਲ ਜੁੜੇ ਨੇ, ਔਰ ਸਾਨੂੰ ਸੁਝਾਅ ਦਿਆ ਕਰੋ ਕਮੈਂਟ ਕਰਕੇ, ਈਮੇਲ ਕਰਕੇ, ਫੋਨ ਕਰਕੇ, ਮਿਲ ਕੇ। ਤੁਹਾਡੇ ਇੱਕ ਇੱਕ ਸੁਝਾਅ ਦੇ ਅਸੀਂ ਭੁੱਖੇ ਹਾਂ। ਤੁਹਾਡਾ ਇੱਕ ਇੱਕ ਸੁਜੈਸ਼ਨ ਸਾਡੀ ਜ਼ਿੰਦਗੀ ਬਦਲ ਸਕਦਾ। ਜ਼ਰੂਰੀ ਨਹੀਂ ਕਿ ਮੈਂ ਜੋ ਕਵਾਂ ਸਭ ਸੱਚ ਹੈ, ਜੋ ਕਵਾਂ ਸਭ ਠੀਕ ਹੈ, ਜੋ ਕਰਾਂ ਸਭ ਠੀਕ ਹੈ। ਨਹੀਂ, ਮੈਂ ਵੀ ਇਨਸਾਨ ਹਾਂ, ਮੇਰੇ ਕੋਲ ਵੀ ਗਲਤੀਆਂ ਹੋ ਸਕਦੀਆਂ ਨੇ। ਔਰ ਅਸੀਂ ਸਿੱਖ ਹਾਂ, ਸਿੱਖਦੇ ਆਨੇ, ਸਿੱਖਣ ਨੂੰ ਹੀ ਬੈਠੇ ਰੋਜ਼, ਸਿੱਖਦੇ ਹੀ ਰਹਿੰਦੇ ਹਾਂ। ਔਰ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਅਗਰ ਕੋਈ ਘਰ ਬਹਿ ਕੇ ਵੀਡੀਓ ਦੇਖਦਾ, ਕੋਈ ਸੁਜੈਸ਼ਨ ਦੇਣਾ ਚਾਹੁੰਦਾ ਸਾਨੂੰ, ਤਾਂ ਉਹ ਵੀ ਦੇ ਸਕਦਾ। ਤੇ ਬਾਕੀ ਵਨ ਵੇ ਹੀ ਮੇਰੀ ਵੀਡੀਓ ਚੱਲਦੀ ਹੈ, ਸਾਹਮਣੇ ਤਾਂ ਕੋਈ ਬੋਲਦਾ ਨਹੀਂ। ਤੇ ਮੈਂ ਬੜਾ ਸ਼ੁਕਰੀਆ ਅਦਾ। ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਬਾਬਾ ਜੀ ਹੁਣ ਮੈਂ ਟਾਂਡਾ ਡਿਸਟ੍ਰਿਕਟ ਹੁਸ਼ਿਆਰਪੁਰ।
ਟਾਂਡੇ ਤੋਂ ਸਪੈਸ਼ਲ ਆਏ ਹੋ?
ਨਹੀਂ, ਵੈਸੇ ਇੱਥੇ ਹੀ ਸੀਗੇ, ਸੋਚਿਆ ਸੀ ਕਾਫੀ ਟਾਈਮ ਤੋਂ ਨਾ।
ਅੱਛਾ, ਫੰਕਸ਼ਨ ਤੇ ਆਏ ਸੀ। ਓਕੇ, ਦੇਖੋ ਟਾਂਡੇ ਤੋਂ ਲੁਧਿਆਣੇ, ਦੇਖੋ ਇਹ ਵੀ ਲੋਕ ਨੇ। ਮੈਂ ਮਰੀਜ਼ਾਂ ਦਾ ਤਾਂ ਹਮੇਸ਼ਾ ਮੰਨਿਆ ਬਾਈ ਕਿ ਇਹਨਾਂ ਦੀ ਤਾਂ ਮਜਬੂਰੀ ਹੈ ਵਿਚਾਰੇ, ਜਿਨ੍ਹਾਂ ਦਾ ਬੱਚਾ ਬਿਮਾਰ ਆ ਉਹ ਮਜਬੂਰ ਨੇ, ਇੱਥੇ ਆਏ ਹੋਏ ਨੇ।
ਨਹੀਂ ਨਹੀਂ ਭਾਈ। ਹਾਂਜੀ।
ਤੁਸੀਂ ਆਪਣੀ ਖੁਸ਼ੀ ਨਾਲ ਆਏ ਹੋਏ ਹੋ, ਤੁਸੀਂ ਕਿੱਦਾਂ ਇਨਸਪਾਇਰ ਹੋਏ ਇੱਥੇ, ਕਿੱਦਾਂ ਮਨ ਬਣਿਆ,
ਯਾਰ ਬਸ ਭਾਈ ਸੋਚ ਟਾਈਮ ਦੇਖਦੇ ਬਸ, ਹੋਰ ਤਾਂ ਕੁਛ ਨਹੀਂ।
ਕੀ ਕਰਦੇ ਹੋ ਤੁਸੀਂ?
ਮੈਂ ਉੱਦਾਂ ਬਾਹਰੋਂ ਆਇਆ ਬਾਈ।
ਅੱਛਾ, ਬਾਹਰੋਂ ਆਏ ਹੋ।
ਹਾਂਜੀ ਹਾਂਜੀ।
ਚਲੋ ਬੜਾ ਸ਼ੁਕਰੀਆ ਬਾਈ ਤੁਸੀਂ ਆਏ ਹੋ।
ਨਹੀਂ ਨਹੀਂ ਭਾਈ, ਤੁਹਾਡਾ ਵਧੀਆ ਕੰਮ ਕਰਦੇ ਤੁਸੀਂ ਸਾਰੇ ਵਧੀਆ।
ਹਾਂ, ਇੰਨੀ ਠੰਡ ਦੇ ਵਿੱਚ ਕੌਣ ਕਿਸੇ ਲਈ ਸੋਚਦਾ।
ਨਹੀਂ ਹਾਂਜੀ। ਬਸ ਕੋਈ
ਬੜਾ ਸ਼ੁਕਰੀਆ, thank you ਭੈਣੇ, ਤੁਹਾਡਾ ਵੀ ਬੜਾ ਸ਼ੁਕਰੀਆ, ਬੜਾ ਸ਼ੁਕਰੀਆ। ਮਹਾਰਾਜ ਤੁਹਾਨੂੰ ਹਮੇਸ਼ਾ ਹੀ ਇਕੱਠੇ ਰੱਖੇ, ਖੁਸ਼ ਰੱਖੇ ਔਰ ਤੁਸੀਂ ਐਂ ਹੀ ਸੇਵਾ ਕਰਦੇ ਰਹੋ।
ਮਿਹਰਬਾਨੀ ਭਾਈ।
ਬੜਾ thank you. ਬੈਠੋ ਪਲੀਜ਼। ਦੇਖੋ ਇੰਨੀ ਠੰਡ ਦੇ ਵਿੱਚ ਡੋਨਰ ਵੀ ਆਏ ਹੋਏ ਨੇ, ਇਹ ਤਾਂ ਵਿਚਾਰੇ ਪੈਸੇ ਦੇਣ ਆਉਂਦੇ ਨੇ ਨਾ, ਇਹਨਾਂ ਦੀ ਕਿਹੜੀ ਮਜਬੂਰੀ ਹੈ। ਪਰ ਇਹ ਪ੍ਰੂਫ ਕਰਦੇ ਨੇ ਕਿ ਇਨਸਾਨੀਅਤ ਮਰੀ ਨਹੀਂ ਹੈ, ਇਨਸਾਨੀਅਤ ਬਹੁਤ ਵੱਡੇ ਲੈਵਲ ਤੇ ਜਿੰਦਾ ਹੈ। ਬੜਾ ਸੌਖਾ ਹੁੰਦਾ ਕਹਿ ਦੇਣਾ ਇਨਸਾਨੀਅਤ ਮਰ ਗਈ, ਉਹ ਇਦਾਂ ਨਹੀਂ ਮਰਦੀ ਇਨਸਾਨੀਅਤ। ਆ ਜਿਹੜੇ ਇੰਨੇ ਮਰੀਜ਼ ਬੈਠੇ ਨੇ ਜਿਨ੍ਹਾਂ ਦਾ ਭਲਾ ਹੋ ਰਿਹਾ, ਮੈਂ ਕੋਈ ਘਰੋਂ ਲਿਆ ਲਾ ਪੈਸੇ ਦੇ ਰਿਹਾ ਇਹਨਾਂ ਨੂੰ। ਆ ਦੇਖੋ ਆ ਮੁੰਡੇ ਆਏ ਨੇ, ਵੀਰੇ ਆ ਜਾਓ ਇੱਕ ਮਿੰਟ। ਆ ਵੀ ਮੁੰਡੇ ਤੁਸੀਂ ਦੇਖੋ ਜਗਰਾਉਂ ਤੋਂ ਆਏ ਨੇ ਸਪੈਸ਼ਲ ਕੰਬਲ ਲੈ ਕੇ, ਛੋਟੀ ਛੋਟੀ ਉਮਰਾਂ ਦੇ ਨੇ। ਇਹਨਾਂ ਦੀ ਸਭ ਤੋਂ ਵਧੀਆ ਗੱਲ ਪਤਾ ਕੀ ਲੱਗੀ, ਇਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਭਜਨ ਮੰਡਲੀ ਨਾਲ ਜੁੜੇ ਆ, ਭਜਨ ਮੰਡਲੀ ਨਾਲ ਜੁੜੇ ਨੇ। ਕਿਹੜੀ, ਕੀ ਨਾਮ ਤੁਹਾਡੀ ਮੰਡਲੀ ਦਾ?
ਬਾਂਕੇ ਬਿਹਾਰੀ ਕਲੱਬ ਜਗਰਾਉਂ ਜੀ।
ਬਾਂਕੇ ਬਿਹਾਰੀ ਕਲੱਬ ਜਗਰਾਉਂ। ਜਦੋਂ ਐਦਾਂ ਦੀ ਕੋਈ ਮੰਡਲੀ, ਕੋਈ ਧਾਰਮਿਕ ਸੰਸਥਾ ਮੇਰੇ ਕੋਲ ਆਉਂਦੀ ਹੈ ਨਾ, ਮੈਨੂੰ ਆਮ ਬੰਦੇ ਨਾਲੋਂ ਜ਼ਿਆਦਾ ਖੁਸ਼ੀ ਹੁੰਦੀ ਹੈ। ਪਤਾ ਕਿਉਂ? ਕਿਉਂਕਿ ਇਹ ਰੱਬ ਦੇ ਨੇੜੇ ਹੁੰਦੇ ਨੇ। ਤੇ ਮੈਂ ਰੱਬ ਦੀ ਡੈਫੀਨੇਸ਼ਨ ਹਮੇਸ਼ਾ ਤੋਂ ਐਕਸਪਲੇਨ ਕਰਦਾ ਆਇਆ ਕਿ ਰੱਬ ਨਾਲ ਨਾ ਹਮੇਸ਼ਾ ਵਨ ਵੇ ਕਨਵਰਸੇਸ਼ਨ ਹੁੰਦੀ ਹੈ। ਜਿੱਦਾਂ ਅਸੀਂ ਬੋਲਦੇ ਹਾਂ ਕਿ ਰੱਬਾ ਮੇਰਾ ਕੰਮ ਬਣਾ ਦੇ, ਰੱਬਾ ਦਸ ਦਾ ਮੱਥਾ ਟੇਕਤਾ ਮੈਨੂੰ ਦੋ ਕਰੋੜ ਦੀ ਕਾਰ ਦੇ ਦੇ, ਰੱਬਾ ਮੈਂ ਸੌ ਦਾ ਮੱਥਾ ਟੇਕਤਾ ਹੁਣ ਮੈਨੂੰ ਪੰਜ ਕਰੋੜ ਦਾ ਘਰ ਦੇ ਦੇ। ਉਹ ਅੱਗੋਂ ਬੋਲਦਾ ਕਿ ਉਹ ਖੁਸ਼ ਹੈ ਤੁਹਾਡੇ ਦਸ ਚੜਾਉਣ ਨਾਲ ਕਿ ਨਹੀਂ? ਉਹ ਕਦੀ ਨਹੀਂ ਬੋਲਦਾ। ਸਮਝਣਾ ਪੈਂਦਾ ਕਿ ਰੱਬ ਚੀਜ਼ ਕੀ ਹੈ। ਸਾਡੇ ਲੋਕਾਂ ਨੇ ਰੱਬ ਦਾ ਨਾਮ ਹੀ ਕੁਝ ਹੋਰ ਹੀ ਬਣਾਤਾ। ਆਖੇ ਜੀ ਇਹ ਬੜਾ ਵੱਡਾ ਧਾਰਮਿਕ ਬੰਦਾ ਹੈ। ਕੀ ਕਰਦਾ? ਬੜਾ ਵੱਡਾ ਧਾਰਮਿਕ ਬੰਦਾ ਜੀ ਇਹ। ਕਰਦਾ ਕੀ ਹੈ? ਉਹ ਬੜਾ ਵੱਡਾ ਧਾਰਮਿਕ ਬੰਦਾ। ਕਦੀ ਬਹਿ ਕੇ ਪੁੱਛੋ ਉਹਦੇ ਵਿਚਾਰ ਕੀ ਨੇ, ਉਹ ਸਮਾਜ ਲਈ ਕਰ ਕੀ ਰਿਹਾ, ਉਹਦੀ ਦੇਣ ਕੀ ਹੈ ਸਮਾਜ ਨੂੰ। ਉਹ ਤੇ ਕੋਈ ਵਿਚਾਰ ਹੀ ਨਹੀਂ, ਉਹ ਤੇ ਫਿਰ ਖਾਣ ਨੂੰ ਪੈਂਦੇ ਨੇ ਕਿ ਤੂੰ ਅਸਲੀ ਧਾਰਮਿਕ ਨਹੀਂ ਹੈਗਾ, ਤੈਨੂੰ ਰੱਬ ਮਾਫ ਨਹੀਂ ਕਰੂਗਾ। ਪਹਿਲਾਂ ਦੱਸੋ ਅਸੀਂ ਕੌਣ ਆ ਜੱਜ ਕਰਨ ਵਾਲੇ ਕਿ ਰੱਬ ਕਿੱਥੇ ਸਾਨੂੰ ਮਾਫ ਕਰੇਗਾ, ਕਿੱਥੇ ਨਹੀਂ ਕਰੇਗਾ।
ਅਸੀਂ ਕੌਣ ਆ? ਹੁਣੀ ਮੇਰੇ ਕੋਲ ਇੱਕ ਭੈਣ ਆਈ ਸੀਗੀ ਤੇ ਉਹਦਾ ਕੋਈ ਚੱਕਰ ਸੀਗਾ, ਤੇਰਾਂ ਚੌਦਾਂ ਸਾਲ ਦਾ ਜਵਾਕ ਹੈ, ਉਹਨੂੰ ਪਿਆਰ ਹੋ ਗਿਆ ਤੇ ਕਹਿੰਦੀ ਹੁਣ ਮੈਂ ਵਿਆਹ ਕਰਨਾ ਉਹਦੇ ਨਾਲ, ਉਹ ਵਿਆਹ ਕਰ ਨਹੀਂ ਰਿਹਾ। ਤੇ ਉਹ ਮੈਨੂੰ ਕਹੀ ਜਾਵੇ ਵੀਰੇ ਮੁੰਡੇ ਨੇ ਮੇਰੇ ਨਾਲ ਬੜਾ ਗਲਤ ਕੀਤਾ, ਮੈਂ ਟ੍ਰੇਨ ਥੱਲੇ ਆਉਣ ਲੱਗੀ ਅੱਜ, ਅੱਜ ਦੀ ਗੱਲ ਹੈ। ਤੇ ਮੈਂ ਕਿਹਾ ਇਹ ਕੌਣ ਡਿਸਾਈਡ ਕਰਨ ਵਾਲਾ ਕਿ ਤੂੰ ਉਹਦੇ ਨਾਲ ਗਲਤ ਕੀਤਾ ਕਿ ਉਹਨੇ ਤੇਰੇ ਨਾਲ ਗਲਤ ਕੀਤਾ? ਪਰ ਮਰਨਾ ਹੱਲ ਨਹੀਂ ਹੈਗਾ। ਅੱਜ ਹਰ ਬੰਦੇ ਦੀ ਜ਼ਿੰਦਗੀ 'ਚ ਦਿੱਕਤਾਂ ਨੇ ਯਾਰ, ਮੈਂ ਆਪਣੀ ਗੱਲ ਕਰਾਂ ਹਜ਼ਾਰਾਂ ਦਿੱਕਤਾਂ ਨੇ, ਇਹ ਗੱਲ ਕਰਨਗੇ ਹਜ਼ਾਰਾਂ ਦਿੱਕਤਾਂ ਨੇ। ਬਸ ਗੱਲ ਇਹ ਹੈ ਕਿ ਉਹ ਦਿੱਕਤਾਂ ਨੂੰ ਸਾਈਡ ਤੇ ਰੱਖ ਕੇ ਜ਼ਿੰਦਗੀ ਜੀਓ। ਤੁਹਾਡੀ ਕੀ ਉਮਰ ਹੈ ਬਾਈ?
ਤੇਈ ਸਾਲ ਦੇ।
ਦੇਖੋ ਤੇਈ ਸਾਲ ਦੀ ਉਮਰ ਹੈ। ਤੁਹਾਡੇ ਮਨ 'ਚ ਕਿਵੇਂ ਆਇਆ ਕਿ ਰੱਬ ਨੂੰ ਐ ਖੁਸ਼ ਕਰੀਏ? ਰੱਬ ਨੂੰ ਖੁਸ਼ ਕਰਨ ਦੇ ਤਰੀਕੇ ਤਾਂ ਲੋਕ ਬੜੇ ਭਾਲਦੇ ਨੇ।
ਲੋਕਾਂ ਨੇ ਬੜੇ ਐਕਸਪੀਰੀਅੰਸ ਦਿੱਤੇ। ਅਸੀਂ ਵੀ ਜਦੋਂ ਨਾਮ ਰਸ ਲੈਣਾ ਸ਼ੁਰੂ ਕੀਤਾ ਸੀਗਾ, ਬਸ ਉਸ ਤੋਂ ਬਾਅਦ ਇਹ ਦੇਖ ਲਿਆ ਵੀ ਇਹਤੋਂ ਉੱਪਰ ਤਾਂ ਕੁਛ ਹੈ ਹੀ ਨਹੀਂ ਨਾ।
ਤੁਸੀਂ ਸਾਰਿਆਂ ਨੇ ਗਲ 'ਚ ਮਾਲਾ ਵੀ ਪਾਈ ਹੋਈ ਨਾ,
ਤੁਲਸੀ ਮਾਲਾ
ਜੀ ਵੀ ਇਹ ਤੁਲਸੀ
ਤੁਲਸੀ ਮਾਤਾ।
ਸਾਡਾ ਪਟਾ ਜੀ ਇਹ।
ਤੁਲਸੀ ਮਾਲਾ।
ਅੱਛਾ ਇਹ ਪਟਾ ਹੈ, ਵਾਹ ਜੀ ਵਾਹ। ਕੀ ਸਿੱਖਿਆ ਫਿਰ ਬਾਈ ਤੁਸੀਂ ਜ਼ਿੰਦਗੀ 'ਚ? ਕਿੰਨੀ ਦੇਰ ਤੋਂ ਤੁਸੀਂ ਬਾਂਕੇ ਬਿਹਾਰੀ ਜੀ ਨਾਲ ਜੁੜੇ ਹੋ? ਕੀ ਸਿੱਖਿਆ ਉਹਨਾਂ ਦੀ?
ਅੱਠ
ਅੱਠ ਸਾਲ ਹੋ ਗਏ ਭਈਆ ਸਾਨੂੰ।
ਅੱਠ ਸਾਲ
ਅੱਠ ਤੋਂ ਦਸ ਸਾਲ
ਹਾਂਜੀ।
ਕੀ ਸਿੱਖਿਆ ਉਹਨਾਂ ਤੋਂ?
ਸਾਡੇ ਸ਼ੁਰੂ ਤੋਂ ਘਰਦਿਆਂ ਨੇ ਇਹੀ ਚੀਜ਼ ਸਿਖਾਈ ਹੈ ਵੀ ਚਲੋ ਇੱਕ ਤਾਂ ਚੰਗੇ ਰਸਤੇ ਤੁਰਨਾ ਵਾ ਤੇ ਉਸ ਤੋਂ ਬਾਅਦ ਕਿ ਸੇਵਾ ਜਿਹੜੀ ਸਭ ਤੋਂ ਮੇਨ ਹੈ, ਕਿਉਂਕਿ ਅੱਜ ਜੇ ਕਿਸੇ ਨੂੰ ਆਪਾਂ ਦੇ ਰਹੇ ਹਾਂ, ਕਰਮਾ ਸਭ ਤੋਂ ਪਹਿਲੇ ਮੈਟਰ ਕਰਦਾ ਅੱਜ ਦੇ ਟਾਈਮ ਜੀ।
ਵਾਹ ਜੀ ਵਾਹ।
ਜੇ ਜਿਹੜੇ ਕਰਮ ਅੱਜ ਅੱਜ ਚੰਗੇ ਕਰਦੇ ਆ ਤੇ ਆਉਣ ਵਾਲੇ ਟਾਈਮ 'ਚ ਆਪਣੇ ਨਾਲ ਵੀ ਚੰਗਾ ਹੋਊ।
ਜੇ ਇਹ ਇਕੱਲੀ ਇੱਕ ਗੱਲ ਤੇ ਪਹਿਰਾ ਦੇ ਦਈਏ ਨਾ, ਸਿਰਫ ਇਹੀ ਕਿ ਅਸੀਂ ਜੋ ਬੀਜਾਂਗੇ ਉਹ ਵੱਢਣਾ ਪੈਣਾ, ਸਿਰਫ ਇਹ ਗੱਲ ਤੇ, ਹੋਰ ਕੋਈ ਗੱਲ ਨਹੀਂ। ਵਾਲਪੇਪਰ ਲਾ ਲਈਏ ਫੋਨਾਂ ਤੇ, ਮੱਥਿਆਂ ਤੇ ਲਿਖਾ ਲਈਏ ਆਪਣੇ ਕਿ karma is a bitch, what goes around that comes around, ਸਿਰਫ ਇੰਨੀ ਕੁ ਗੱਲ। ਉਸ ਤੋਂ ਇਲਾਵਾ ਮੈਂ ਕੋਈ ਗਿਆਨ ਨਹੀਂ ਦਿੰਦਾ। ਤਾਂ ਦੁਨੀਆ 'ਚ ਨੱਬੇ ਪਰਸੈਂਟ ਪਾਪ ਘੱਟ ਦੇਗਾ, ਕਿਉਂਕਿ ਬੰਦਿਆਂ ਨੂੰ ਪਤਾ ਲੱਗ ਜਾਏਗਾ ਅੱਜ ਮੈਂ ਜੋ ਕਰਨ ਲੱਗਾ ਮੈਂ ਬੀਜਣਾ, ਇਹ ਮੈਂ ਵੱਢਣਾ। ਲੋਕ ਇਹ ਭੁੱਲ ਜਾਂਦੇ ਨੇ ਸਵੇਰੇ ਉੱਠ ਕੇ।
ਕਹਿਣਾ ਸਭ ਨੂੰ ਸੌਖਾ ਲੱਗਦਾ, ਨਾਲ ਕੁਛ ਨਹੀਂ ਜਾਣਾ, ਸਭ ਕਹਿੰਦੇ ਆ, ਛੱਡ ਕੇ ਵੀ ਕਿਸੇ ਨੇ ਨਹੀਂ ਜਾਣਾ, ਰੌਲਾ ਤਾਂ ਇਹ ਵੀ ਹੈ ਨਾ।
ਹਾਂ,
ਗੱਲ ਤਾਂ ਉਹੀ ਹੈ ਜੀ,
ਇਹ ਗੱਲਾਂ ਤਾਂ ਹੀ ਗੱਲਾਂ ਹੈ ਕਿਉਂਕਿ ਇਹ ਸਿਰਫ ਗੱਲਾਂ ਹੈ।
ਗੱਲਾਂ ਨੇ
ਗੱਲਾਂ ਵਾ
ਜੇ ਕਿਤੇ ਅਮਲ ਤੇ ਆ ਜਾਣ ਤਾਂ ਫਿਰ ਤਖਤਾ ਹੀ ਪਲਟ ਜਾਵੇ। ਪਰ ਚਲੋ ਇਹ ਵੀ ਮਹਾਰਾਜ ਦੀ ਹਜ਼ੂਰੀ 'ਚ ਹੀ ਹੋ ਰਿਹਾ, ਇਹ ਵੀ ਵਾਹਿਗੁਰੂ ਪ੍ਰਭੂ ਰਾਮ ਦੀ ਹਜ਼ੂਰੀ 'ਚ ਹੀ ਹੋ ਰਿਹਾ।
ਉਹ ਆਪਣੇ ਆਪ ਦੀ ਇੱਛਾ ਹੈ ਜੀ।
ਪਰ ਬੜੀ ਦਿਲ ਨੂੰ ਸਕੂਨ ਮਿਲਦਾ ਜਦੋਂ ਤੁਹਾਡੇ ਵਰਗੇ ਲੋਕ ਇੱਕ ਐਗਜ਼ਾਮਪਲ ਸੈੱਟ ਕਰਦੇ ਨੇ ਕਿ ਰੱਬ ਦਾ ਨਾਮ ਕੀ ਹੈ, ਹਨਾ। ਰੱਬ ਤਾਂ ਤੁਹਾਡਾ ਵੀ ਹੈ, ਦੋ ਦੋ ਜੈਕਟਾਂ ਪਾਉਣ ਵਾਲੇ ਦਾ, ਰੱਬ ਉਹਦਾ ਵੀ ਹੈ ਜਿਹਦੇ ਕੋਲ ਇੱਕ ਤਨ ਤੇ ਕੱਪੜਾ ਨਹੀਂ।
ਕੱਪੜਾ।
ਔਰ ਸਾਨੂੰ ਉਹਨੇ ਦੋ ਜੈਕਟਾਂ ਦੇ ਕੇ ਇਹ ਤਾਂ ਪ੍ਰੂਵ ਕੀਤਾ ਨਹੀਂ ਕਿ ਤੂੰ ਮੇਰਾ ਖਾਸ ਹੈ।
ਹੂੰ
ਉਹਨੇ ਤਾਂ ਦੇ ਕੇ ਦੇਖਿਆ ਕਿ ਦੇਖਿਆ ਤੂੰ ਕਿਸੇ ਹੋਰ ਲਈ ਕਿੰਨਾ ਕੁ ਤੜਪਦਾ, ਮੈਂ ਦੇਖੂੰਗਾ। ਸਾਡੇ ਵਾਲੇ ਹੋਰ ਪਾਸੇ ਚੱਲ ਪਏ, ਡਿਬੇਟ ਕਰਨ ਲੱਗ ਗਏ।
ਬਸ
ਉਹ ਕਹਿੰਦਾ ਮੇਰਾ ਧਰਮ ਘੈਂਟ ਹੈ, ਉਹ ਕਹਿੰਦਾ ਨਹੀਂ ਮੇਰਾ ਧਰਮ ਘੈਂਟ ਹੈ, ਉਹ ਕਹਿੰਦਾ ਨਹੀਂ ਨਹੀਂ ਮੇਰੇ ਪ੍ਰਭੂ ਰਾਮ ਵੱਡੇ ਨੇ, ਉਹ ਕਹਿੰਦਾ ਨਹੀਂ ਮੇਰੇ ਪ੍ਰਭੂ ਰਾਮ ਵੱਡੇ ਨੇ। ਉਹ ਮਤਲਬ ਲੜ ਪਏ। ਉਹ ਨਹੀਂ ਲੜੇ ਕਦੀ ਆਪਸ 'ਚ, ਇਹ ਲੜ ਪਏ।
ਬਿਲਕੁਲ ਬਿਲਕੁਲ।
ਤਾਂ ਬੜੀ ਖੁਸ਼ੀ ਹੁੰਦੀ ਜਦੋਂ ਯੂਥ ਇੱਦਾਂ ਦੇ ਸੁਨੇਹੇ ਲੈ ਕੇ ਆਉਂਦਾ। ਔਰ ਮੇਰੇ ਲਈ ਤਾਂ ਜ਼ਿੰਦਗੀ 'ਚ ਰੱਬ ਦਾ ਨਾਮ ਹੀ ਸੇਵਾ ਹੈ, ਸਿਰਫ ਗੋਡ is equal to ਸੇਵਾ।
ਨਾਮ ਹੀ ਹੈ ਜੀ, ਸੇਵਾ ਜੀ।
ਸੇਵਾ।
ਬਸ ਮੈਂ ਸਾਰੀ ਦਿਹਾੜੀ ਉਹਦੇ ਧਿਆਨੇ ਬੈਠਾ ਰਵਾਂ, ਰੱਬ ਰੱਬ ਕਰੀ ਜਾਵਾਂ, ਤੇ ਰੱਬ ਦੇ ਬੰਦੇ ਮਰ ਰਹੇ ਨੇ ਬਿਨਾਂ ਇਲਾਜ ਤੋਂ, ਉਹ ਖੁਸ਼ ਹੋਏਗਾ?
ਨਹੀਂ, ਬਿਲਕੁਲ ਵੀ ਨਹੀਂ।
ਫੋਰ ਐਗਜ਼ਾਮਪਲ ਇੱਕ ਪਿਓ ਹੈ, ਹਨਾ, ਇੱਕ ਪਿਓ ਦੇ ਬੱਚੇ ਭੁੱਖੇ ਤੜਪ ਰਹੇ ਨੇ ਭੁੱਖ ਤੋਂ ਜਾਂ ਇਲਾਜ ਤੋਂ। ਤੁਸੀਂ ਉਸ ਪਿਓ ਦੇ ਕੋਲ ਬਹਿ ਕੇ ਬੈਠੇ ਹੋ ਕਿ ਪਿਓ ਜੀ ਪਿਓ ਜੀ ਪਿਓ ਜੀ, ਖੁਸ਼ ਹੋਏਗਾ? ਉਹ ਕਹੇਗਾ ਮੇਰੇ ਬੱਚੇ ਮਰ ਰਹੇ ਨੇ, ਇਹਨਾਂ ਦੇ ਮੂੰਹ 'ਚ ਬੁਰਕੀ ਪਾ, ਇਹਨਾਂ ਦਾ ਇਲਾਜ ਕਰਾਓ, ਬੜਾ ਖੁਸ਼ ਹੋਏਗਾ। ਤੇ ਉਹ ਵੀ ਤਾਂ ਸਾਡਾ ਸਭ ਦਾ ਪਿਓ ਹੈ।
ਤੇ ਸਾਡੇ ਨਾ ਉਹ ਵਰਿੰਦਾਵਨ ਦੇ ਵਿੱਚ ਕਹਿੰਦੇ ਵੀ ਸੇਵਾ ਕੀ ਚੀਜ਼ ਆ, ਉਹ ਕਹਿੰਦੇ ਵੀ ਜੇ ਠਾਕੁਰ ਜੀ ਸਾਨੂੰ ਕੁਛ ਦੇਣ ਵੀ ਆ ਜਾਂਦੇ, ਜੇ ਠਾਕੁਰ ਜੀ ਦੀ ਸੇਵਾ ਦਾ ਟਾਈਮ ਆ, ਸਾਡੇ ਜਿਹੜੇ ਠਾਕੁਰ ਜੀ ਘਰੇ ਰੱਖੇ ਹੋਏ ਆ, ਪਹਿਲਾਂ ਅਸੀਂ ਸੇਵਾ ਕਰਨੀ ਹੈ, ਠਾਕੁਰ ਜੀ ਨੂੰ ਬਾਅਦ ਚ ਮਿਲਾਂਗੇ, ਕਿਉਂਕਿ ਸੇਵਾ ਸੁੱਖ ਆ ਸਾਡੇ ਲਈ ਸਭ ਤੋਂ ਪਹਿਲਾਂ ਵੀ।
ਓਏ ਹੋਏ ਹੋਏ, ਵਾਹ।
ਜੇ ਠਾਕੁਰ ਜੀ ਦੀ ਸੇਵਾ ਨੂੰ ਸਭ ਕੁਝ ਮੰਨਦੇ ਆ ਉੱਥੇ ਵਰਿੰਦਾਵਨ ਦੇ ਵਿੱਚ ਆਪਣੇ ਜਿਹੜੇ।
ਇਹ ਬਹੁਤ ਘੱਟ ਲੋਕ ਨੇ ਇਹ ਚੀਜ਼ਾਂ ਵਾਲੇ ਨਾ, ਵਿਚਾਰਧਾਰਾ ਬੜੀਆਂ ਘੱਟ ਨੇ, ਪਰ ਚਲੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਜਿੰਨੀ ਕੁ ਵੀ ਵਿਚਾਰਧਾਰਾ। ਦੇਖੋ, ਅਸੀਂ ਦੁਨੀਆ ਬਦਲਣ ਨਹੀਂ ਆਏ, ਅਸੀਂ ਆਪਣੇ ਆਪ ਨੂੰ ਬਦਲ ਲਿਆ ਨਾ, ਸਮਝ ਲਓ ਦੁਨੀਆ ਬਦਲ। ਅੱਜ ਤੋਂ ਪੰਜ ਸਾਲ ਪਹਿਲਾਂ ਅਸੀਂ ਕੀ ਸੀ, ਅੱਜ ਕੀ ਹੈ, ਜ਼ਮੀਨ ਆਸਮਾਨ ਦਾ ਫਰਕ ਹੈ। ਮੈਂ ਪੁਰਾਣਾ ਅਨਮੋਲ ਦੇਖਦਾ ਨਾ, ਮੈਂ ਕਹਿੰਦਾ ਉਹ ਯਾਰ ਇਹ ਕੀ ਸੀ। ਅੱਜ ਸਮਝ ਆ ਰਹੀ ਹੈ ਕਿ ਔਕਾਤ ਕੀ ਹੈ ਸਾਡੀ। ਸਾਡੀ ਔਕਾਤ ਤਾਂ ਇੱਕ ਕੀੜੇ ਜਿੰਨੀ ਵੀ ਨਹੀਂ ਹੈਗੀ, ਸਾਨੂੰ ਤਾਂ ਉਹਨੇ ਕਿੱਥੇ ਬਿਠਾਤਾ। ਅਸੀਂ ਕਾਬਲ ਥੋੜ੍ਹੀ ਆ ਇੰਨੀ ਚੀਜ਼ਾਂ ਦੇ ਜਿੰਨਾ ਸਾਨੂੰ ਉਹਨੇ ਦੇਤਾ। ਉਹ ਇਹ ਕਿ ਸਾਡੀ ਅੱਖ ਦੇਖਣ ਵਾਲੀ ਹੋਵੇ ਕਿ ਜੋ ਦਿੱਤਾ ਉਹਦੇ ਸ਼ੁਕਰਗੁਜ਼ਾਰ ਹੋਈ। ਅਸੀਂ ਰੋਈ ਜਾਂਦੇ ਸਾਰਾ ਦਿਨ, ਸਾਡੇ ਕੋਲ ਆਹ ਹੈ ਨਹੀਂ, ਸਾਡੇ ਕੋਲ ਆਹ ਹੈ ਨਹੀਂ, ਸਾਡੇ ਕੋਲ ਆਹ ਹੈ।
ਇਹੀ ਕਿਰਪਾ ਹੁੰਦੀ ਹੈ, ਹੋਰ ਕਿਰਪਾ ਭਗਵਾਨ ਨੇ ਕਿਹੜਾ ਦਰਸ਼ਨ ਆ ਕੇ ਦੇਣੇ, ਕਿਰਪਾ ਦੇ ਰੂਪ ਤੇ ਹੀ ਆਉਣਾ ਉਹਨੇ, ਜਿਵੇਂ ਵੀ ਆਉਣਾ।
ਇਹੀ ਕਰ ਦੇਖੋ, ਰੱਬ ਦੇਖਣ ਨੂੰ ਤਾਂ ਤੁਸੀਂ ਇਸ ਸਮਾਜ ਦੇਖ ਲਓ, ਇਹਦਾ ਜਵਾਨ ਪੁੱਤ ਤੁਰ ਤੁਰ ਗਿਆ ਸੀ ਦੁਨੀਆ 'ਚ ਛੱਤੀ ਸਾਲ ਦਾ।
ਹਾਂਜੀ, ਜਿਹ 'ਚ ਮਰਜ਼ੀ ਦੇਖ ਲਓ।
ਪਰਸੋਂ ਇਹ ਮਾਂ ਸਾਡੇ ਕੋਲ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਸੀ। ਅੱਜ ਉਹਦਾ ਹਿਰਦੇ ਇੰਨਾ ਖੁਸ਼ ਹੈ, ਹੁਣ ਉਹਦੇ ਹਿਰਦੇ 'ਚ ਹੀ ਰੱਬ ਬੈਠਾ, ਤੇ ਜੇ ਇਹ ਖੁਸ਼ ਹੋ ਗਈ, ਰੱਬ ਖੁਸ਼ ਹੋ ਗਿਆ, ਹਨਾ। ਸਾਡੀਆਂ ਮਾਵਾਂ ਵੀ ਘਰੇ ਬੈਠੀਆਂ, ਅਸੀਂ ਅਸੀਂ ਇੱਕ ਬੋਲ ਤੇ ਆਪਣੀ ਮਾਂ ਲਈ ਕਹਿੰਦੇ ਨਾ ਕਿ ਦੁਨੀਆ ਜਲਾ ਦੇਂਗੇ, ਪਿੱਛੇ ਗਾਣਾ ਆਇਆ ਸੀ ਬੀ ਪ੍ਰੈਕ ਦਾ, ਤੇ ਅਗਰ ਤੁਝੇ ਹੋ ਗਿਆ ਕੁਛ ਅਸੀਂ ਦੁਨੀਆ ਜਲਾ ਦੇਂਗੇ, ਕਿ ਉਹ ਮੁਹੱਬਤ ਦਾ ਸਾਈਨ ਸੀ। ਤੇ ਇਹ ਜੇ ਇਹਨਾਂ ਦੇ ਪੁੱਤ ਹੈ ਨਹੀਂ ਤਾਂ ਇਹਨਾਂ ਨੂੰ ਕੋਈ ਮੁਹੱਬਤ ਕਰਨ ਵਾਲਾ ਹੈ ਨਹੀਂ, ਹਨਾ। ਜਾਂ ਇਹ ਪਰ ਬੜੀ ਖੁਸ਼ੀ ਹੋਈ ਤੁਸੀਂ ਆਏ, thank you.
Thank you so much.
Banke Bihari Lal ਕੀ ਜੈ।
ਜੈ ਹੋ, ਜੈ Radhe Radhe ਜੀ।
Thank you, Radhe Radhe ਜੀ। ਤਾਂ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਰੱਬ ਨੂੰ ਜਿਹੜੇ ਮਰਜ਼ੀ ਤਰੀਕੇ ਨਾਲ ਮੰਨੋ, ਪਰ ਡੈਫੀਨੇਸ਼ਨ ਰੱਬ ਦੀ ਸੇਵਾ ਹੀ ਹੈ। ਇਹ ਤੁਸੀਂ ਸਿਰਫ ਆਪਣੀ ਈਗੋ ਸੈਟੀਸਫਾਈ ਕਰ ਰਹੇ ਹੋ ਕਿ ਮੈਂ ਬਹੁਤ ਵੱਡਾ ਧਾਰਮਿਕ ਹਾਂ। ਧਾਰਮਿਕ ਬੰਦਾ ਉਹੀ ਹੈ ਜਿਹੜਾ ਰੱਬ ਦੀ ਬਣਾਈ ਹੋਈ ਮੂਰਤੀ ਦੀ ਸੇਵਾ ਕਰੇ। ਬੰਦੇ ਦੀ ਬਣਾਈ ਹੋਈ ਮੂਰਤੀ ਦੀ ਸੇਵਾ ਤੁਸੀਂ ਕਰਦੇ ਹੋ, ਠੀਕ ਹੈ, ਤੁਹਾਡੀ ਸ਼ਰਧਾ ਹੈ, ਮੈਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਕਿਉਂਕਿ ਮੇਰੀ ਔਕਾਤ ਹੀ ਨਹੀਂ ਹੈ ਇੰਨੀ। ਮੈਂ ਕਿਸੇ ਦੇ ਵੀ ਸੈਂਟੀਮੈਂਟਸ ਕਿਸੇ ਵੀ ਤਰ੍ਹਾਂ ਨਾਲ ਹਰਟ ਨਹੀਂ ਕਰਨਾ ਚਾਹੁੰਦਾ। ਕਿਸੇ ਨੂੰ ਕਿਤੇ ਰੱਬ ਦਿਖਦਾ ਹੈ ਮੰਨੇ, ਕਿਸੇ ਦੀ ਕਿਤੇ ਲੱਗੀ ਹੈ ਲਾਵੇ, ਪਰ ਜੇ ਤੁਸੀਂ ਸੁਣਨਾ ਸ਼ੁਰੂ ਕਰੋਗੇ ਨਾ ਜ਼ਿੰਦਗੀ 'ਚ, ਪੋਡਕਾਸਟ ਸੁਣਨੇ ਸ਼ੁਰੂ ਕਰੋ, ਗਿਆਨ ਲਓ, ਤਾਂ ਤੁਹਾਨੂੰ ਹੌਲੀ ਹੌਲੀ ਪਤਾ ਲੱਗੇਗਾ ਕਿ ਰੱਬ ਚੀਜ਼ ਕੀ ਹੈ। ਬਹੁਤ ਧੰਨਵਾਦ। ਰਾਮ ਰਾਮ ਜੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ।